ਹੇਮਕੁੰਟ ਸਾਹਿਬ ਜਾਣ ਵਾਲਾ ਇੱਕ ਪੁਲ ਜਿਹੜਾ ਉਹ ਡਿੱਗ ਗਿਆ। ਕੀ ਉੱਥੇ ਇਸ ਵਾਰ ਜਿਹੜੀਆਂ ਸੰਗਤਾਂ ਨੇ, ਕੀ ਉਹ ਉਸੇ ਤਰੀਕੇ ਨਾਲ ਨਤਮਸਤਕ ਹੋ ਸਕਣਗੀਆਂ ਜਾਂ ਫਿਰ ਕੁਝ ਜਿਹੜੀ ਸੰਗਤਾਂ ਨੂੰ ਇਸ ਵਾਰੀ ਜਾਣ ਲੱਗਿਆ ਥੋੜ੍ਹੀ ਮੁਸ਼ਕਲ ਹੋਏਗੀ?
ਬੋਲਡਰ ਆਉਣ ਕਾਰਨ ਪੁਲ ਜਿਹੜਾ ਹੈਗਾ ਉਹ ਬਿਲਕੁਲ ਡੈਮੇਜ ਹੋ ਗਿਆ। ਉਹ ਬੈਲੀ ਸਸਪੈਂਸ਼ਨ ਬ੍ਰਿਜ ਜਿਹੜਾ ਹੈ ਉਹਦੀ ਤਿਆਰੀਆਂ ਹੋ ਗਈਆਂ।
ਕਿ ਪੁਲ ਦੇ ਲਈ ਕੀ ਯੋਜਨਾ ਹੈ, ਕਿ ਪੱਕਾ ਪੁਲ ਕਦੋਂ ਤੱਕ ਤਿਆਰ ਹੋਏਗਾ, ਉਹਦੇ ਲਈ ਕੀ ਤੁਸੀਂ ਕੋਈ ਤਾਲਮੇਲ ਕਰ ਰਹੇ ਹੋ ਪ੍ਰਸ਼ਾਸਨ ਨਾਲ ਜਾਂ ਪ੍ਰਸ਼ਾਸਨ ਨੇ ਕੋਈ ਭਰੋਸਾ ਦਿੱਤਾ ਤੁਹਾਨੂੰ? ਰੋਪਵੇ ਪ੍ਰੋਜੈਕਟ ਦੇ ਬਾਰੇ ਵੀ ਕੇਂਦਰ ਸਰਕਾਰ ਨੇ ਪ੍ਰਵਾਨਗੀ ਦਿੱਤੀ ਹੈ, ਉਹ ਪ੍ਰੋਜੈਕਟ ਕੀ ਹੈ ਤੇ ਉਹ ਕਦੋਂ ਤੋਂ ਸ਼ੁਰੂ ਹੋਏਗਾ, ਕਿੱਥੋਂ ਤੋਂ ਕਿੱਥੇ ਤੱਕ ਲੱਗੇਗਾ?
ਜਿਹੜਾ ਕੱਲ੍ਹ ਕਿ ਪਰਸੋਂ ਹੈ, ਇਹ ਕੈਬਨਿਟ ਨੇ ਇਹਨੂੰ ਮਾਇਕ ਤੌਰ ਤੇ ਵੀ ਜਿਹੜੀ ਜਾਂ ਕਹਿ ਲਈਏ ਆਪਾਂ ਕਿ ਫਾਈਨੈਂਸ਼ੀਅਲ ਮਨਜ਼ੂਰੀ ਹੈ ਜਿਹੜੀ ਉਹ ਦੇ ਦਿੱਤੀ ਹੈ। ਆਸ ਕਰਦੇ ਹਾਂ ਕਿ ਜਲਦੀ ਹੀ ਇਸੇ ਸਾਲ ਦੇ ਵਿੱਚ ਰੋਪਵੇ ਦਾ ਪ੍ਰੋਜੈਕਟ ਵੀ ਜਿਹੜਾ ਉਹ ਸ਼ੁਰੂ ਹੋ ਜਾਏਗਾ ਜੀ। ਇਹ ਰੋਪਵੇ ਦਾ ਪ੍ਰੋਜੈਕਟ 12.5 ਕਿਲੋਮੀਟਰ ਦੀ ਇਹਦੀ ਲੈਂਥ ਹੈਗੀ ਹੈ।
ਉੱਥੇ ਹੈਲੀਪੈਡ ਦੀ ਵੀ ਜਿਸ ਤਰ੍ਹਾਂ ਵਿਵਸਥਾ ਤੁਸੀਂ ਦੱਸ ਰਹੇ ਹੋ ਕਿ ਕੀਤੀ ਹੋਈ ਹੈ, ਕੀ ਇਹਦੀ ਵੀ ਪਹਿਲਾਂ ਬੁਕਿੰਗ ਕਰਾ ਕੇ ਆਉਣੀ ਪਏਗੀ? ਕਿਉਂਕਿ ਬਹੁਤ ਸਾਰੀ ਸੰਗਤਾਂ ਨੂੰ ਇਸ ਗੱਲ ਦਾ ਨਹੀਂ ਪਤਾ।
ਸੋ ਟੈਂਟ ਕਲੋਨੀ ਜਿਹੜੀ ਹੈਗੀ ਉਹ ਪੋਸੀਬਲ ਨਹੀਂ ਹੈਗੀ, ਕਿਉਂਕਿ ਜੂਨ ਮਹੀਨੇ ਪਾਰਕਿੰਗ ਦੀ ਵੀ ਸਭ ਤੋਂ ਮੇਜਰ ਸਮੱਸਿਆ ਹੁੰਦੀ ਹੈ।
ਮੇਲਾ ਸਮਝ ਕੇ ਆਉਂਦੇ ਨੇ ਵੀ ਚਲੋ ਘੁੰਮਣ ਫਿਰਨ ਚੱਲੀਏ, ਉੱਥੇ ਸੈਰ ਕਰਨ ਚੱਲੀਏ। ਮਤਲਬ ਤੁਸੀਂ ਜਿਹੜੀ ਇਹ ਸਾਡੀ ਇਹ ਪ੍ਰਵਿਰਤੀ ਬਣ ਗਈ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਬੇਨਤੀ ਕਰਾਂਗਾ ਕਿ ਉਹ ਜੁਲਾਈ ਅਗਸਤ ਵਿੱਚ ਆ ਕੇ ਇੱਕ ਵਾਰ ਦੇਖ ਲੈਣ, ਅਗਰ ਉਹਨਾਂ ਨੂੰ ਵਧੀਆ ਲੱਗਿਆ ਤਾਂ ਉਹ ਅੱਗੇ ਲੋਕਾਂ ਨੂੰ ਸੰਦੇਸ਼ ਦੇਣ, ਤਾਂ ਕਿ ਜਿਹੜਾ ਸਾਰੀ ਸੰਗਤ ਦਾ ਵਿਵਸਥਾ ਜਿਹੜੀ ਉਹ ਬਰਾਬਰ ਰਹਿ ਜਾਏ।
Prime Asia TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ nandpreet singh. ਪਿਛਲੇ ਦਿਨਾਂ ਦੇ ਵਿੱਚ ਇੱਕ ਖਬਰ ਸਾਡੇ ਸਾਹਮਣੇ ਆਈ ਕਿ ਹੇਮਕੁੰਟ ਸਾਹਿਬ ਜਾਣ ਵਾਲਾ ਇੱਕ ਪੁਲ ਜਿਹੜਾ ਉਹ ਡਿੱਗ ਗਿਆ, ਕਿਉਂਕਿ ਭੂ ਖਿਸਕਣ ਉੱਥੇ ਹੋਈ ਹੈ, ਲੈਂਡ ਸਲਾਈਡਿੰਗ ਜਿਹਨੂੰ ਆਪਾਂ ਕਹਿੰਦੇ ਆ। ਉਸ ਤੋਂ ਬਾਅਦ ਤਰ੍ਹਾਂ ਤਰ੍ਹਾਂ ਦੀਆਂ ਚਰਚਾਵਾਂ ਨੇ ਵੱਖ-ਵੱਖ ਤਰ੍ਹਾਂ ਦੇ ਨਾਲ, ਕਿਉਂਕਿ ਸੰਗਤਾਂ ਦੀਆਂ ਸ਼ਰਧਾਂ ਜਿਹੜੀਆਂ ਉਹ ਜੁੜੀਆਂ ਹੋਈਆਂ ਨੇ ਉਸ ਸਥਾਨ ਦੇ ਨਾਲ। ਲੱਖਾਂ ਦੀ ਗਿਣਤੀ ਦੇ ਵਿੱਚ ਹਰ ਸਾਲ ਸੰਗਤਾਂ ਉੱਥੇ ਨਤਮਸਤਕ ਹੁੰਦੀਆਂ ਨੇ। ਸੋ ਇਸ ਵਾਰੀ ਕਿਉਂ ਕੀ ਉੱਥੇ ਕੋਈ ਆਰਜੀ ਪ੍ਰਬੰਧ ਹੋ ਰਹੇ ਨੇ? ਹਾਲਾਂਕਿ ਕੇਂਦਰ ਸਰਕਾਰ ਵੱਲੋਂ ਵੀ ਕਿਹਾ ਗਿਆ ਕਿ ਅਸੀਂ ਰੋਪਵੇ ਪ੍ਰੋਜੈਕਟ ਜਿਹੜਾ ਉੱਥੇ ਲੈ ਕੇ ਆ ਰਹੇ ਹਾਂ, ਉਹ ਕਦੋਂ ਤੱਕ ਸ਼ੁਰੂ ਹੋ ਜਾਏਗਾ, ਇਸ ਵੇਲੇ ਦੀ ਉੱਥੇ ਦੀ ਸਥਿਤੀ ਕੀ ਹੈ, ਕੀ ਉੱਥੇ ਇਸ ਵਾਰ ਜਿਹੜੀਆਂ ਸੰਗਤਾਂ ਨੇ ਕੀ ਉਹ ਉਸੇ ਤਰੀਕੇ ਨਾਲ ਨਤਮਸਤਕ ਹੋ ਸਕਣਗੀਆਂ ਜਾਂ ਫਿਰ ਕੁਝ ਜਿਹੜੀ ਸੰਗਤਾਂ ਨੂੰ ਇਸ ਵਾਰੀ ਜਾਣ ਲੱਗਿਆ ਥੋੜ੍ਹੀ ਮੁਸ਼ਕਲ ਹੋਏਗੀ? ਇਹ ਸਮਝਣ ਦਾ ਯਤਨ ਕਰਦੇ ਹਾਂ। ਸਾਡੇ ਨਾਲ ਇਸ ਵੇਲੇ ਹੇਮਕੁੰਟ ਸਾਹਿਬ ਟਰੱਸਟ ਦੇ ਸੀਨੀਅਰ ਮੈਨੇਜਰ ਸਰਦਾਰ ਸੇਵਾ ਸਿੰਘ ਜੀ ਨੇ, ਗੱਲਬਾਤ ਉਹਨਾਂ ਨਾਲ ਕਰਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਧੰਨਵਾਦ ਆਪ ਜੀ ਦਾ ਕਿ ਆਪ ਜੀ ਨੇ ਇਹ ਸਿੱਖ ਸੰਸਥਾਵਾਂ ਦੇ ਅੱਗੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੇ ਅੱਗੇ ਸ੍ਰੀ ਹੇਮਕੁੰਟ ਸਾਹਿਬ ਜੀ ਦੇ ਵਿੱਚ ਜੋ ਵਾਪਰਿਆ ਪੁਲ ਟੁੱਟਣ ਦਾ ਔਰ ਉਹ ਤੋਂ ਬਾਅਦ ਕੀ ਕੀ ਉਪਰਾਲੇ ਹੋਣੇ ਆ, ਉਹਨਾਂ ਨੂੰ ਸੰਗਤਾਂ ਦੇ ਅੱਗੇ ਲਿਆਉਣ ਦਾ ਉਪਰਾਲਾ ਕੀਤਾ।
ਜੀ ਜੀ ਜੀ
ਸੋ ਆਪ ਜੀ ਦਾ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਵੱਲੋਂ ਬਹੁਤ ਬਹੁਤ ਧੰਨਵਾਦ।
ਜੀ। ਭਾਈ ਸਾਹਿਬ, ਸਭ ਤੋਂ ਪਹਿਲਾ ਸਵਾਲ ਤਾਂ ਇਹ ਹੈ ਕਿ ਉੱਥੇ ਜਦੋਂ ਹੁਣ ਪੁਲ ਡਿੱਗਿਆ ਹੈਗਾ ਤੇ ਉਸ ਤੋਂ ਬਾਅਦ ਦੀ ਉੱਥੇ ਦੀ ਤਾਜ਼ਾ ਇਸ ਵੇਲੇ ਹਾਲਾਤ ਕੀ ਨੇ, ਕੀ ਉੱਥੇ ਇਸ ਵੇਲੇ ਚੱਲ ਰਿਹਾ ਹੈਗਾ, ਕੀ ਪ੍ਰਸ਼ਾਸਨ ਤੁਹਾਡੇ ਤਾਲਮੇਲ ਦੇ ਵਿੱਚ ਹੈ, ਉੱਥੇ ਕੀ ਕੁਝ ਹੋ ਰਿਹਾ ਸਾਨੂੰ ਦੱਸੋ, ਕਿਉਂਕਿ ਅਸੀਂ ਇੱਥੇ Punjab 'ਚ ਬੈਠੇ ਹਾਂ, ਸਾਡੇ ਲਈ ਉੱਥੇ ਜਾਣਨਾ ਬੇਹੱਦ ਜ਼ਰੂਰੀ ਹੈ ਜੀ।
ਇਹ 5 ਮਾਰਚ ਦੀ ਇਹ ਘਟਨਾ ਹੈ, ਸਵੇਰੇ 10:15 ਵਜੇ ਦੀ ਜੀ।
ਜੀ
ਤੋਂ ਅਚਨਚੇਤ ਉੱਪਰੋਂ ਜਿਹੜਾ ਪਹਾੜ ਪੁਲ ਦਾ ਪਰਲਾ ਕਿਨਾਰਾ ਹੈ, ਉਹਦੇ ਉੱਤੋਂ ਬੋਲਡਰ ਆਏ ਹੈ। ਬੋਲਡਰ ਆਉਣ ਕਾਰਨ ਪੁਲ ਜਿਹੜਾ ਹੈਗਾ ਉਹ ਬਿਲਕੁਲ ਡੈਮੇਜ ਹੋ ਗਿਆ। ਇਹ ਪੁਲ 2013 ਦੀ ਤਰਾਸਦੀ ਤੋਂ ਬਾਅਦ 2015 ਦੇ ਵਿੱਚ ਲੱਗਿਆ ਸੀ।
ਜੀ।
ਹੁਣ ਸਰਕਾਰ ਜਿਹੜੀ ਹੈਗੀ ਉਹ ਸਾਡੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਆ। ਪ੍ਰਸ਼ਾਸਨ ਉਸੇ ਵੇਲੇ ਹੀ ਪਹੁੰਚ ਗਿਆ ਸੀ। ਇੱਕ ਅਸਥਾਈ ਪੁਲ ਦਾ ਨਿਰਮਾਣ ਕੀਤਾ ਜਾ ਰਿਹਾ ਗੁਰਦੁਆਰਾ ਗੋਬਿੰਦ ਘਾਟ ਤੋਂ ਲਗਭਗ 200 ਮੀਟਰ ਥੱਲੇ, ਜਿਸ ਦੇ ਨਾਲ ਕਿ ਜਿਹੜਾ ਲੋਕਲ ਪਿੰਡ ਹੈਗਾ ਅੱਗੇ ਪੁਲਨਾ, ਉਹਨਾਂ ਦੇ ਵਾਸੀਆਂ ਦਾ ਵੀ ਆਉਣਾ ਜਾਣਾ ਸੁਨਿਸ਼ਚਿਤ ਹੋਵੇਗਾ ਤੇ ਅਸੀਂ ਵੀ ਜਿਹੜਾ ਅਕਸਰ ਗੋਬਿੰਦ ਧਾਮ ਚੱਕਰ ਲਗਾਉਂਦੇ ਰਹਿੰਦੇ ਹਾਂ ਡਾਊਨ ਸੀਜ਼ਨ ਦੇ ਵਿੱਚ, ਉਹਦੇ ਲਈ ਵੀ ਉਹ ਫਾਇਦੇਮੰਦ ਹੋਵੇਗਾ। ਦੂਜੀ ਹੈ ਕਿ ਇੱਥੇ ਹੁਣ ਕਿਉਂਕਿ ਸਮਾਂ ਯਾਤਰਾ ਨੂੰ ਬਹੁਤ ਥੋੜਾ ਰਹਿ ਗਿਆ, ਇਸ ਸਾਲ ਯਾਤਰਾ 25 ਮਈ 2000 ਜਿਹੜੀ 25 ਤੋਂ ਸ਼ੁਰੂ ਹੋ ਰਹੀ ਹੈ।
ਜੀ
ਸੋ ਇੰਨੇ ਸ਼ਾਰਟ ਪੀਰੀਅਡ ਦੇ ਵਿੱਚ ਆਪਾਂ ਜੇ ਕਹੀਏ ਕਿ ਵੱਡਾ ਪੁਲ ਜਾਂ ਕੋਈ ਕੰਕਰੀਟ ਦਾ ਪੁਲ ਜਿਹੜਾ ਹੈਗਾ ਉਹ ਲੱਗ ਜਾਏਗਾ, ਉਹ ਸੰਭਵ ਨਹੀਂ ਹੈ। ਪਰੰਤੂ ਮੈਂ ਸੰਗਤਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਪਹਾੜਾਂ ਦੇ ਵਿੱਚ ਅਕਸਰ ਇਹ ਘਟਨਾਵਾਂ ਵਾਪਰਦੀਆਂ ਰਹਿੰਦੀਆਂ।
ਜੀ।
ਉਹ ਜਦੋਂ ਇਦਾਂ ਦੀ ਕੋਈ ਘਟਨਾ ਹੁੰਦੀ ਹੈ ਤਾਂ ਤਤਕਾਲ ਹੀ ਇੱਕ ਵੈਲੀ ਸਸਪੈਂਸ਼ਨ ਬ੍ਰਿਜ ਦਾ ਜਿਹੜਾ ਹੈਗਾ ਉਹ ਸਾਡੇ ਕੋਲ ਹੁੰਦਾ ਹੈ ਸਿਸਟਮ ਸਰਕਾਰ ਵੱਲੋਂ। ਤਾਂ ਉਹ ਵੈਲੀ ਸਸਪੈਂਸ਼ਨ ਬ੍ਰਿਜ ਜਿਹੜਾ ਹੈ ਉਹਦੀ ਤਿਆਰੀਆਂ ਹੋ ਗਈਆਂ ਹੈ। ਕੱਲ ਐਕਸ਼ਨ ਸਾਹਿਬ, ਐਸਸੀ ਸਾਹਿਬ ਸਾਰੇ ਉਸ ਜਗ੍ਹਾ ਨੂੰ ਸੁਨਿਸ਼ਚਿਤ ਕਰਕੇ ਲੈ ਗਏ ਨੇ ਔਰ ਉਹਦੇ ਜੋ ਵੀ ਡਾਕੂਮੈਂਟਸ ਤਿਆਰ ਹੋਣੇ ਨੇ ਉਹ ਵਿਦਨ 2 ਜਾਂ 3 ਡੇਜ਼ ਦੇ ਵਿੱਚ ਹੋ ਜਾਣਗੇ। ਅੱਜ ਵੀ ਜਿਹੜੇ ਉੱਤਰਾਖੰਡ ਸਰਕਾਰ ਦੇ HOD ਨੇ, PWD ਦੇ ਹੈੱਡ ਆਫ the department, ਉਹ ਪਹੁੰਚ ਰਹੇ ਨੇ। ਸੋ ਜਿਹੜਾ ਬੈਲੀ ਸਸਪੈਂਸ਼ਨ ਬ੍ਰਿਜ ਹੁੰਦਾ ਹੈ, ਇਹਦਾ ਇੱਕ ਸਾਈਡ ਜਿਹੜਾ ਹੈਗਾ ਉਹ ਪਿੱਲਰ ਹੈ ਉਹ ਬਣਾਇਆ ਜਾਏਗਾ, ਦੂਜੀ ਸਾਈਡ ਹਾਰਡ ਰੌਕ ਹੈ ਔਰ ਹਾਰਡ ਰੌਕ ਦੇ ਵਿੱਚ ਐਂਕਰਿੰਗ ਕਰਕੇ ਤਾਰਾਂ ਨੂੰ ਜਿਹੜਾ ਉਹ ਕੱਸ ਦਿੱਤਾ ਜਾਵੇਗਾ। ਸੋ ਘਾਬਰਨ ਦੀ ਜ਼ਰੂਰਤ ਨਹੀਂ ਹੈਗੀ।
ਜੀ
ਮੈਂ ਆਪ ਜੀ ਦੇ ਮਾਧਿਅਮ ਰਾਹੀਂ ਸਾਰੀ ਸੰਗਤ ਨੂੰ ਅਪੀਲ ਕਰਦਾ ਹਾਂ ਕਿ ਵੱਧ ਤੋਂ ਵੱਧ ਅਪ੍ਰੈਲ ਦੇ ਲਾਸਟ ਤੱਕ ਬੈਲੀ ਸਸਪੈਂਸ਼ਨ ਬ੍ਰਿਜ ਜਿਹੜਾ ਹੈਗਾ ਇੱਥੇ ਲੱਗ ਜਾਏਗਾ, ਜਿਸ ਦੇ ਨਾਲ ਕਿ ਛੋਟੇ ਮੋਟਰ ਵਹੀਕਲ ਹੈਗੇ ਨੇ ਜਿਹੜੇ 407 ਤੱਕ ਦੇ ਹੈਗੇ, ਉਹ ਪੁਲਨਾ ਪਿੰਡ ਤੱਕ ਆਮ ਰੂਟੀਨ ਦੇ ਵਿੱਚ ਜਾਣੇ ਸ਼ੁਰੂ ਹੋ ਜਾਣਗੇ।
ਜੀ। ਸਰ, ਅਸੀਂ ਦੇਖਦੇ ਸੀ ਕਿਉਂਕਿ ਇਸ ਪੁਲ ਦੇ ਉੱਤੋਂ ਵੱਡੀ ਗਿਣਤੀ ਦੇ ਵਿੱਚ ਜਦੋਂ ਸੰਗਤ ਅੱਗੇ ਵੱਧਦੀ ਹੈ ਤਾਂ ਇਹ ਪੁਲ ਜਿਹੜਾ ਉਹ ਇੱਕ ਤਰ੍ਹਾਂ ਦੇ ਨਾਲ ਰਾਹਤ ਦਾ ਕੰਮ ਜਿਹੜਾ ਉਹ ਦਿੰਦਾ ਸੀਗਾ। ਸੋ ਜਿਹੜਾ ਤੁਸੀਂ ਹੁਣ ਜ਼ਿਕਰ ਕਰ ਰਹੇ ਹੋ ਕਿ ਜਿਹੜਾ ਆਰਜ਼ੀ ਤੌਰ ਦੇ ਉੱਤੇ ਪ੍ਰਬੰਧ ਕੀਤੇ ਜਾਣਗੇ, ਕੀ ਉਸ 'ਤੇ ਜਿਹੜੇ ਇਹ ਪ੍ਰਬੰਧ ਹੋਣਗੇ ਕੀ ਉਹ ਵੀ ਉਸੇ ਤਰੀਕੇ ਨਾਲ ਉਨੀ ਹੀ ਸੰਗਤਾਂ ਉਹਦੇ 'ਤੇ ਜਾ ਸਕਣਗੀਆਂ ਜਾਂ ਫਿਰ ਕੁਝ ਕੁ ਮਤਲਬ ਗਿਣਤੀ ਦੇ ਵਿੱਚ ਹੀ ਅੱਗੇ ਜਾ ਸਕਣਗੇ ਵੀ ਉਨੇ ਕੁ ਸੰਗਤਾਂ ਪਹਿਲਾਂ ਪੁਲ ਤੋਂ ਪਾਰ ਕਰ ਗਈਆਂ ਫਿਰ ਦੂਜੀਆਂ ਸੰਗਤਾਂ, ਇਹ ਕਿਵੇਂ ਹੋਏਗਾ ਜੀ ਸਾਰਾ ਪ੍ਰਬੰਧ?
ਨਹੀਂ, ਬੈਲੀ ਸਸਪੈਂਸ਼ਨ ਬ੍ਰਿਜ ਜਿਹੜਾ ਹੈਗਾ ਏ ਉਹ ਪੂਰਾ ਲੋਡ ਚੱਕਦਾ ਹੁੰਦਾ ਹੈ। ਉਹ ਤਾਂ ਇੱਕ ਕਿਸਮ ਦਾ ਸਮਝ ਲਓ ਕਿ ਪਹਾੜਾਂ ਦੇ ਵਿੱਚ ਜਲਦੀ ਨਿਰਮਾਣ ਕਾਰਜ ਨੂੰ ਨੇਪਰੇ ਚਾੜ੍ਹਨ ਵਾਸਤੇ ਇਹ ਜਿਹੜਾ ਹੈਗਾ ਇੰਜੀਨੀਅਰਾਂ ਵੱਲੋਂ ਤਿਆਰ ਕੀਤਾ ਗਿਆ ਹੈ।
ਜੀ ਜੀ
ਅਗਰ ਆਪ ਜੀ ਨੇ ਦੇਖਿਆ ਹੋਵੇ, ਸੰਗਤਾਂ ਨੇ ਬਹੁਤੀਆਂ ਨੇ ਦੇਖਿਆ ਹੈ ਕਿ ਜਦੋਂ ਆਪਾਂ ਬਦਰੀਨਾਥ ਜਾਂਦੇ ਹਾਂ ਤਾਂ ਲਾਮਬਗੜ ਤੋਂ ਅੱਗੇ ਜਾ ਕੇ ਨਾ ਜਦ 2013 ਦੀ ਦੈਵੀ ਆਪਦਾ ਆਈ ਸੀ, ਉਸ ਤੋਂ ਬਾਅਦ ਲਾਮਬਗੜ ਜਿੱਥੇ ਕਿ ਜੇਪੀ ਦਾ ਬੈਰਾਜ ਹੈ, ਜਿੱਥੋਂ ਪਾਣੀ ਜੇਪੀ ਟਨਲ ਦੇ ਰਾਹੀਂ ਥੱਲੇ ਲੈ ਕੇ ਆਉਂਦਾ ਹੈ, ਜਿੱਥੇ ਬਿਜਲੀ ਦਾ ਉਤਪਾਦਨ ਹੁੰਦਾ ਹੈ, ਸੋ ਉੱਥੇ 2013 ਤੋਂ ਬੈਲੀ ਸਸਪੈਂਸ਼ਨ ਬ੍ਰਿਜ ਹੀ ਲੱਗਿਆ ਹੋਇਆ ਹੈ।
ਜੀ ਜੀ।
ਔਰ ਉਹ ਬੈਲੀ ਸਸਪੈਂਸ਼ਨ ਬ੍ਰਿਜ ਹੁਣ ਤੱਕ ਚੱਲ ਰਿਹਾ ਹੈ ਔਰ ਉਹਦੇ ਉੱਤੇ ਪੂਰੇ ਲੋਡ ਦੀਆਂ ਗੱਡੀਆਂ ਜਾ ਰਹੀਆਂ ਨੇ, ਕਿਉਂਕਿ ਬਦਰੀਨਾਥ ਰੋਡ ਦੇ ਉੱਤੇ ਹੈ, 10 ਟਨ, 15 ਟਨ, 20 ਟਨ ਤੱਕ ਦੀਆਂ ਗੱਡੀਆਂ ਜਿਹੜੀਆਂ ਉਹ ਉਹਦੇ ਉੱਤੇ ਜਾ ਰਹੀਆਂ। ਪਰੰਤੂ ਜਿਹੜਾ ਇਹ ਪੁਲ ਲੱਗੇਗਾ ਇਹ ਤਕਰੀਬਨ 10 ਟਨ ਤੱਕ ਦੀ ਗੱਡੀ ਜਿਹੜੀ ਹੈਗੀ ਉਹਦੇ ਉੱਤੇ ਜਾ ਸਕੇਗੀ, ਕਿਉਂਕਿ ਇਹਨੂੰ ਜਲਦੀ ਲਗਾਉਣਾ ਹੈ। ਔਰ ਸਾਡਾ ਐਡਾ ਕੋਈ ਵੱਡਾ ਪ੍ਰੋਜੈਕਟ ਵੀ ਨਹੀਂ ਹੈ ਕਿ ਕੋਈ ਪਿੰਡ ਹੀ ਹੈ ਕਿ ਵੱਡੇ ਟਰੱਕ ਉੱਤੇ ਜਾਣ, ਸਾਨੂੰ ਛੋਟੀਆਂ ਗੱਡੀਆਂ ਨਾਲ ਵੀ ਚੱਲ ਜਾਏਗਾ। ਇਸ ਕਰਕੇ ਇਹ 407 ਤੱਕ ਦੀ ਲੋਡ ਗੱਡੀ ਦੇ ਲਈ ਬਣਾਇਆ ਜਾਏਗਾ।
ਜੀ ਸਰ, ਤੁਸੀਂ ਕਹਿ ਰਹੇ ਹੋ ਕਿ ਅਪ੍ਰੈਲ ਦੇ ਅੰਤ ਤੱਕ ਇਹ ਪੁਲ ਦਾ ਜਿਹੜਾ ਨਿਰਮਾਣ ਆਰਜ਼ੀ ਤੌਰ 'ਤੇ ਹੋ ਜਾਏਗਾ, ਅਤੇ ਪੱਕੇ ਪੁਲ ਦੇ ਲਈ ਕੀ ਯੋਜਨਾ ਹੈ ਕਿ ਪੱਕਾ ਪੁਲ ਕਦੋਂ ਤੱਕ ਤਿਆਰ ਹੋਏਗਾ? ਉਹਦੇ ਲਈ ਕੀ ਤੁਸੀਂ ਕੋਈ ਤਾਲਮੇਲ ਕਰ ਰਹੇ ਹੋ ਪ੍ਰਸ਼ਾਸਨ ਨਾਲ ਜਾਂ ਪ੍ਰਸ਼ਾਸਨ ਨੇ ਕੋਈ ਭਰੋਸਾ ਦਿੱਤਾ ਤੁਹਾਨੂੰ?
ਦੇਖੋ, ਮੈਂ ਫਿਰ ਕਹਿਣਾ ਹੈ ਕਿ ਆਰਜੀ ਨਹੀਂ ਹੈ, ਬੈਲੀ ਸਸਪੈਂਸ਼ਨ ਬ੍ਰਿਜ ਆਰਜੀ ਨਹੀਂ ਹੁੰਦਾ ਹੈਗਾ ਜੀ।
ਜੀ
ਇਹ ਉਦੋਂ ਤੱਕ ਜਦੋਂ ਤੱਕ ਕੋਈ ਨਵੇਂ ਸਾਨੂੰ ਪੁਲ ਦੀ ਸਾਈਟ ਨਹੀਂ ਮਿਲਦੀ ਜਾਂ ਨਵਾਂ ਪੁਲ ਕਿਤੇ ਨਹੀਂ ਲੱਗਦਾ ਹੈਗਾ, ਉਦੋਂ ਤੱਕ ਇਹ ਚੱਲੇਗਾ ਔਰ ਇਹ ਪੂਰਾ ਮਜ਼ਬੂਤ ਪੁਲ ਹੋਏਗਾ ਜੀ। ਦੂਜਾ ਹੈਗਾ ਕਿ ਇੱਥੇ ਇੱਕ ਪਹਿਲਾਂ ਵੀ ਪਿਛਲੇ ਸਾਲ ਪੁਲ ਸੈਂਕਸ਼ਨ ਹੋ ਚੁੱਕਿਆ ਹੈ ਗੋਬਿੰਦ ਘਾਟ, ਬਿਲਕੁਲ ਇਸ ਪੁਲ ਦੇ ਨਾਲ ਹੀ ਸੀ, ਉਹ ਕੰਕਰੀਟ ਦਾ ਬ੍ਰਿਜ ਸੀ ਉਹ ਵੱਡਾ, ਤੇ ਬਟ ਉਹਦਾ ਕੀ ਹੈ ਕਿ ਹੁਣ ਕਿਉਂਕਿ ਉਸੇ ਜਗ੍ਹਾ ਸਲਾਈਡ ਆਈ ਹੈ ਜਿੱਥੇ ਉਸ ਪੁਲ ਨੇ ਲੱਗਣਾ ਸੀ ਉਹਦੇ ਨਾਲ ਹੀ, ਸੋ ਹੋ ਸਕਦਾ ਹੈ ਕਿ PWD ਉਸ ਜਗ੍ਹਾ ਨੂੰ ਕਿਤੇ ਨਾ ਕਿਤੇ ਖੱਬੇ ਸੱਜੇ ਲਏਗੀ, ਜਿਸ ਦੇ ਨਾਲ ਕਿ ਫਿਊਚਰ ਦੇ ਵਿੱਚ ਕੋਈ ਇੱਦਾਂ ਦੀ ਘਟਨਾ ਨਾ ਵਾਪਰੇ।
ਜੀ
ਔਰ ਕਿਉਂਕਿ ਕਾਫੀ ਵੱਡਾ ਖਰਚਾ ਆਉਂਦਾ ਹੈ, ਇਹ ਪੁਲ ਵੀ ਜਦੋਂ ਲੱਗਿਆ ਸੀ ਇਹਦੀ ਕੋਸਟ ਉਦੋਂ 2014 ਦੇ ਵਿੱਚ 7.5 ਕਰੋੜ ਰੁਪਈਆ ਸੀ। ਸੋ ਇਸ ਕਰਕੇ ਕਿਉਂਕਿ ਵੱਡੇ ਪ੍ਰੋਜੈਕਟ ਹੈ, ਇਹਨਾਂ ਨੂੰ ਲਾਉਣ ਲਈ ਸਾਰਾ ਕੁਝ ਦੇਖਣਾ ਪੈਂਦਾ ਹੈ। ਜਿਓਲੋਜਿਸਟ ਆਉਣਗੇ, ਉਹ ਸਾਰਾ ਹੀ ਆਪਣੀ ਖੰਗਾਲਣਗੇ ਕਿ ਕਿੱਥੇ ਸੇਫ ਰਹੇਗਾ ਔਰ ਕਿੱਥੇ ਦੁਬਾਰਾ ਲਗਾਇਆ ਜਾ ਸਕੇਗਾ। ਬਟ ਮੈਂ ਫਿਰ ਦੁਬਾਰਾ ਰਿਪੀਟ ਕਰਦਾ ਹਾਂ ਕਿ ਜਿਹੜਾ ਬੈਲੀ ਸਸਪੈਂਸ਼ਨ ਬ੍ਰਿਜ ਹੈ ਇਹ ਵੀ ਮਜ਼ਬੂਤ ਪੁਲ ਹੈ ਔਰ ਇਹ ਚਿਰ ਸਥਾਈ ਚੱਲੇਗਾ ਜਦੋਂ ਤੱਕ ਨਹੀਂ ਕੋਈ ਵੱਡਾ ਪੁਲ ਲੱਗਦਾ ਹੈ।
ਜੀ। ਅੱਛਾ ਸਰ, ਇੱਕ ਅਸੀਂ ਦੇਖਿਆ ਕਿ ਇੱਕ ਦੋ ਦਿਨ ਪਹਿਲਾਂ ਹੀ, ਸ਼ਾਇਦ ਮੈਨੂੰ ਲੱਗਦਾ ਕੱਲ੍ਹ ਦੀ ਹੀ ਖਬਰ ਹੈ ਇਹ, ਕਿ ਰੋਪਵੇ ਪ੍ਰੋਜੈਕਟ ਦੇ ਬਾਰੇ ਵੀ ਕੇਂਦਰ ਸਰਕਾਰ ਨੇ ਪ੍ਰਵਾਨਗੀ ਦਿੱਤੀ ਹੈ। ਉਹ ਪ੍ਰੋਜੈਕਟ ਕੀ ਹੈ ਅਤੇ ਉਹ ਕਦੋਂ ਤੋਂ ਸ਼ੁਰੂ ਹੋਏਗਾ, ਕਿੱਥੋਂ ਤੋਂ ਕਿੱਥੇ ਤੱਕ ਲੱਗੇਗਾ? ਕੀ ਉਸ ਦੀ ਪਹਿਲਾਂ ਹੀ ਜਿਹੜੀ ਉਹ ਵਿਉਂਤਬੰਦੀ ਕੀਤੀ ਹੋਈ ਸੀਗੀ ਕਿਆ? ਕੀ ਇਹ ਪੁਲ ਢੱਠਣ ਤੋਂ ਬਾਅਦ ਇਹ ਜਿਹੜੀ ਵਿਉਂਤਬੰਦੀ ਸਾਡੇ ਸਾਹਮਣੇ ਆਈ ਹੈ? ਕੀ ਹੈ ਸਾਰਾ ਪ੍ਰੋਜੈਕਟ ਜੀ?
ਨਹੀਂ ਸਰ, ਇਹ 2023 ਦੇ ਵਿੱਚ ਜਦੋਂ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਬਦਰੀਨਾਥ ਦੀ ਯਾਤਰਾ ਸਮਾਪਤੀ ਵਾਲੇ ਦਿਨ ਉੱਥੇ ਪਹੁੰਚੇ ਸੀ ਤਾਂ ਉਹਨਾਂ ਨੇ ਉੱਥੇ ਦੋ ਰੋਪਵੇ ਦਾ ਸ਼ਿਲਾਨਿਆਸ ਕੀਤਾ ਸੀ, ਜਾਂ ਕਹਿ ਦਈਏ ਕਿ ਉਦਘਾਟਨ ਕੀਤਾ ਸੀ, ਇੱਕ ਕੇਦਾਰਨਾਥ ਦਾ ਰੋਪਵੇ ਤੇ ਦੂਜਾ ਸ਼੍ਰੀ ਹੇਮਕੁੰਟ ਸਾਹਿਬ ਲਈ ਰੋਪਵੇ।
ਇਹ ਰੋਪਵੇ ਉਦੋਂ ਤੋਂ ਪ੍ਰੋਜੈਕਟ ਜਿਹੜਾ ਹੈਗਾ ਪੇਪਰ ਵਰਕ ਚੱਲ ਰਿਹਾ ਹੈ, ਕਿਉਂਕਿ ਕਾਫੀ ਵੱਡਾ ਪ੍ਰੋਜੈਕਟ ਹੈ। ਆਪ ਜੀ ਨੇ ਦੇਖਿਆ ਹੋਵੇਗਾ ਕਿ ਇਹਦੀ ਕੁੱਲ ਲਾਗਤ ਜਿਹੜੀ ਹੈ ਉਹ 2730 ਕਰੋੜ ਰੁਪਈਆ ਹੈ। ਸੋ ਐਡੇ ਵੱਡੇ ਪ੍ਰੋਜੈਕਟ ਨੂੰ ਤਿਆਰ ਕਰਨ ਨੂੰ ਔਰ ਉਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਜ਼ਰੂਰਤਾਂ ਹੁੰਦੀਆਂ, ਜਿਸ ਤਰ੍ਹਾਂ ਕਿ ਜਿਨ੍ਹਾਂ ਦੀ ਲੈਂਡ ਆਉਂਦੀ ਹੈਗੀ ਹੈ ਉਹ ਲੈਂਡ ਨੂੰ ਅਕਵਾਇਰ ਕਰਨਾ, ਫਿਰ ਉਹਨਾਂ ਦੇ ਨਾਲ ਮੁਆਵਜ਼ਾ ਤੈਅ ਕਰਨਾ ਔਰ ਕਿੱਥੇ ਕਿੱਥੇ ਉਹ ਲੈਂਡ ਚਾਹੀਦੀ ਹੋਏਗੀ, ਔਰ ਉਸ ਦੇ ਲਈ ਕਿਉਂਕਿ ਵੱਡਾ ਪ੍ਰੋਜੈਕਟ ਹੋਣ ਦੇ ਨਾਲ ਸੰਗਤ ਦਾ ਵਾਧਾ ਵੀ ਹੋਏਗਾ ਜਦੋਂ ਰੋਪਵੇ ਦਾ ਪ੍ਰੋਜੈਕਟ ਲੱਗੇਗਾ, ਫਿਰ ਉਹਦੇ ਲਈ ਪਾਰਕਿੰਗ ਦੀ ਵਿਵਸਥਾ।
ਜੀ
ਸੋ ਇਹ ਸਾਰੇ ਹੀ ਗੱਲਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਇਹ ਪ੍ਰੋਜੈਕਟ 2023 ਤੋਂ ਕੰਟੀਨਿਊਲੀ ਚੱਲ ਰਿਹਾ ਸੀ ਔਰ ਜਿਹੜਾ ਕੱਲ੍ਹ ਕਿ ਪਰਸੋਂ ਆਇਆ, ਇਹ ਕੈਬਨਿਟ ਨੇ ਇਹਨੂੰ ਮਾਇਕ ਤੌਰ ਤੇ ਵੀ ਜਿਹੜੀ ਜਾਂ ਕਹਿ ਲਈਏ ਆਪਾਂ ਕਿ ਫਾਈਨੈਂਸ਼ੀਅਲ ਮਨਜ਼ੂਰੀ ਹੈ ਜਿਹੜੀ ਉਹ ਦੇ ਦਿੱਤੀ ਹੈ।
ਜੀ।
ਔਰ ਇਹਦਾ ਸਮਾਂ ਸੀ 7 ਸਾਲ ਦਾ, ਜੋ ਮੈਨੂੰ ਪਤਾ ਲੱਗਿਆ ਸੀ ਕਿ 2023 ਤੋਂ ਅਗਰ ਇਹ ਜਦੋਂ ਤੋਂ ਇਹ ਹੋਂਦ ਵਿੱਚ ਆਇਆ ਹੈ ਪ੍ਰੋਜੈਕਟ, ਇਹ ਵੀ ਤੇ ਕੇਦਾਰਨਾਥ ਵੀ, ਔਰ ਇਹ ਦੋਨੇ ਪ੍ਰੋਜੈਕਟ ਜਿਹੜੇ ਹੈਗੇ ਨੇ NHI national highway authority ਦੇ ਅਧੀਨ ਹੈਗੇ ਨੇ, ਔਰ ਜਿਸ ਕਾਰਨ ਕੋਈ ਪੈਸੇ ਦੀ ਵੀ ਮੈਨੂੰ ਲੱਗਦਾ ਕਿ ਕਮੀ ਨਹੀਂ ਆਏਗੀ, ਕਿਉਂਕਿ ਨੈਸ਼ਨਲ ਹਾਈਵੇ ਅਥਾਰਟੀ ਦੇ ਕੋਲ ਸਾਡਾ ਇੰਡੀਆ ਦੇ ਵਿੱਚ ਫੰਡਸ ਅੱਛੇ ਨੇ, ਉਹ ਸੜਕਾਂ ਵੀ ਬਣਾ ਰਹੇ ਨੇ ਥੱਲੇ। ਸੋ ਇਹ ਪ੍ਰੋਜੈਕਟ ਵੀ ਉਹਨਾਂ ਦੇ ਕੋਲ ਹੀ ਹੈ ਔਰ ਇਹ ਬਾਕੀ ਇਹਦੇ ਸਾਰੇ ਜਿਹੜਾ ਪੇਪਰ ਵਰਕ ਹੈ ਜਾਂ ਥੱਲੇ ਧਰਾਤਲ ਦਾ ਕੰਮ ਹੈ ਉਹ ਸਾਰਾ ਕੰਪਲੀਟ ਹੋ ਗਿਆ। ਜੋ ਜੋ ਜਗ੍ਹਾ ਜਿਹੜੀ ਅਕਵਾਇਰ ਹੋਣੀ ਹੈ ਉਹਦਾ ਨਕਸ਼ਾ ਸਾਰਾ ਹੀ ਤਿਆਰ ਹੋ ਕੇ ਸਾਡੇ ਕੋਲ ਪਹੁੰਚ ਚੁੱਕਿਆ ਹੈ, ਸਰਕਾਰ ਦੇ ਕੋਲ ਹੈਗਾ ਏ, ਔਰ ਅਧਿਕਾਰੀਆਂ ਨੇ ਇਹਦੇ ਉੱਤੇ ਸਾਰਾ ਹੀ ਜਿਹੜਾ ਕੰਮ ਹੈਗਾ ਉਹ ਪ੍ਰੋਪਰ ਕਰ ਲਿਆ, ਔਰ ਆਸ ਕਰਦੇ ਹਾਂ ਕਿ ਜਲਦੀ ਹੀ ਇਸੇ ਸਾਲ ਦੇ ਵਿੱਚ ਰੋਪਵੇ ਦਾ ਪ੍ਰੋਜੈਕਟ ਵੀ ਜਿਹੜਾ ਉਹ ਸ਼ੁਰੂ ਹੋ ਜਾਏਗਾ ਜੀ।
ਸਰ, ਇਹ ਰੋਪਵੇ ਦਾ ਪ੍ਰੋਜੈਕਟ ਕਿੱਥੋਂ ਕਿੱਥੋਂ ਤੱਕ ਲੱਗੇਗਾ, ਕਿੱਥੇ ਤੋਂ ਸ਼ੁਰੂ ਹੋਏਗਾ, ਕਿੱਥੇ ਜਾ ਕੇ ਇਹ ਸਮਾਪਤ ਹੋਏਗਾ? ਕੀ ਹੇਮਕੁੰਟ ਸਾਹਿਬ ਤੱਕ ਸਿੱਧਾ ਉੱਪਰ ਤੱਕ ਜਾਏਗਾ, ਕਿਵੇਂ ਹੈ ਸਾਰਾ ਇਹ ਸਾਰਾ ਦੱਸਿਓ ਜੀ।
ਬਿਲਕੁਲ, ਇਹ ਵੀ ਬਹੁਤ ਅੱਛਾ ਕੁਐਸਚਨ ਹੈ ਜੀ। ਇਹ ਰੋਪਵੇ ਦਾ ਪ੍ਰੋਜੈਕਟ 12.5 ਕਿਲੋਮੀਟਰ ਦੀ ਇਹਦੀ ਲੈਂਥ ਹੈਗੀ ਹੈ ਔਰ ਇਹਦੇ ਵਿੱਚ 4 ਸਟਾਪ ਨੇ।
ਜੀ
ਗੋਬਿੰਦ ਘਾਟ ਤੋਂ ਇਹ ਜਿੱਥੇ ਹੈਲੀਪੈਡ ਸੀ ਉੱਥੋਂ ਇਹਦੀ ਸ਼ੁਰੂਆਤ ਹੋਏਗੀ। ਪਹਿਲਾ ਸਟਾਪ ਹੈਗਾ ਜਿਹੜਾ ਉਹ ਪੁਲਨਾ ਪਿੰਡ, ਜਿਹੜਾ ਕਿ ਲੋਕਲ ਹੈ, ਗੋਬਿੰਦ ਘਾਟ ਤੋਂ ਸਮਝੋ 4 ਕਿਲੋਮੀਟਰ ਅੱਗੇ ਹੈ, ਇੱਕ ਸਟਾਪ ਇਹਦਾ ਉੱਥੇ ਹੋਏਗਾ। ਦੂਜਾ ਸਟਾਪ ਇੱਕ ਭੰਡਾਰ ਪਿੰਡ ਪੈਂਦਾ ਹੈ ਇੱਥੋਂ 10 ਕਿਲੋਮੀਟਰ ਤੇ ਗੋਬਿੰਦ ਘਾਟ ਤੋਂ, ਸੋ ਦੂਜਾ ਸਟਾਪ ਇਹਦਾ ਇੱਥੇ ਉੱਥੇ ਹੋਏਗਾ। ਤੀਜਾ ਸਟਾਪ ਹੋਏਗਾ ਗਾਗਰੀਆ, ਜਿਹਨੂੰ ਕਿ ਆਪਾਂ ਗੋਬਿੰਦ ਧਾਮ ਕਹਿੰਦੇ ਆ, ਜਿੱਥੇ ਕਿ ਗੁਰਦੁਆਰਾ ਸਾਹਿਬ ਵੀ ਹੈਗਾ ਔਰ ਸੰਗਤਾਂ ਹੇਮਕੁੰਟ ਸਾਹਿਬ ਆਉਣ ਵਾਲੇ ਵੀ ਔਰ ਜਾਣ ਵੇਲੇ ਵੀ ਉੱਥੇ ਰੁਕਦੀਆਂ ਨੇ। ਤੀਜਾ ਸਟਾਪ ਉੱਥੇ ਹੋਏਗਾ। ਉੱਥੇ ਉਤਰ ਕੇ ਸੰਗਤ ਜਿਹੜੀ ਹੈਗੀ ਆ, ਜਿਹਨੇ ਗੋਬਿੰਦ ਧਾਮ ਰੁਕਣਾ ਹੈ ਗੋਬਿੰਦ ਧਾਮ ਰੁਕ ਸਕਦੀ ਹੈ, ਜਾਂ ਜਿਹਨੇ ਵੈਲੀ ਆਫ ਫਲਾਵਰ ਜਾਣਾ ਹੈਗਾ ਵੈਲੀ ਆਫ ਫਲਾਵਰ ਜਾ ਸਕਦੀ ਹੈ। ਤੇ ਨੈਕਸਟ ਜਿਹੜਾ ਹੈਗਾ ਅੱਗੇ ਸ਼੍ਰੀ ਹੇਮਕੁੰਟ ਸਾਹਿਬ ਤੋਂ ਹੇਮਕੁੰਟ ਸਾਹਿਬ ਤੱਕ ਇਹ 4 ਸਟਾਪ ਨੇ ਇਸ ਪ੍ਰੋਜੈਕਟ ਦੇ ਵਿੱਚ।
ਜੀ। ਸਰ, ਇਹ ਅਲਟਰਨੇਟਿਵ ਪ੍ਰਬੰਧ ਹੋਏਗਾ, ਮਤਲਬ ਇੱਕ ਤਾਂ ਜਿਹੜਾ ਰਵਾਇਤੀ ਸਿਸਟਮ ਚੱਲ ਰਿਹਾ ਹੈਗਾ ਜਿਸ ਤਰ੍ਹਾਂ ਹੁਣ ਜਾ ਰਹੀ ਹੈ ਸੰਗਤ, ਇਹ ਉਹ ਵੀ ਚੱਲਦਾ ਰਹੇਗਾ, ਇਹ ਇੱਕ ਰੋਪਵੇ ਇੱਕ ਵੱਖਰੇ ਤਰ੍ਹਾਂ ਨਾਲ, ਕਿਉਂਕਿ ਬਹੁਤ ਸਾਰੀ ਸੰਗਤਾਂ ਨੇ ਜਿਹੜੇ ਉੱਥੇ ਜਾ ਨਹੀਂ ਸਕਦੀਆਂ ਜਾਂ ਤੁਰਨ ਲੱਗਿਆ ਬਹੁਤ ਪ੍ਰੋਬਲਮ ਆਉਂਦੀ ਹੈ, ਬਜ਼ੁਰਗ ਹੁੰਦੇ ਨੇ, ਆਪਾਂ ਦੇਖਦੇ ਹਾਂ, ਜਾਂ ਬੱਚੇ ਹੁੰਦੇ ਨੇ। ਇਹ ਮਤਲਬ ਇਹ ਪ੍ਰੋਜੈਕਟ ਇੱਕ ਨਾਲ ਨਾਲ ਇੱਕ ਵਿਕਲਪ ਦੇ ਤੌਰ 'ਤੇ ਹੋਏਗਾ ਵੀ ਜੇ ਕਿਸੇ ਨੇ ਸੰਗਤ ਨੇ ਇੱਧਰ ਨੂੰ ਜਾਣਾ ਤਾਂ ਇੱਧਰੋਂ ਵੀ ਜਾ ਸਕਦੀ ਹੈ ਤੇ ਪੁਰਾਣਾ ਸਿਸਟਮ ਤਾਂ ਇੱਕ ਚੱਲਦਾ ਰਹੇਗਾ, ਇੱਦਾਂ ਹੀ ਹੈ ਜੀ?
ਬਿਲਕੁਲ ਠੀਕ ਹੈ ਆਪ ਜੀ ਦੀ ਗੱਲ, ਕਿਉਂਕਿ ਸ਼ਰਧਾ ਜਿਹੜੀ ਹੈਗੀ ਹੈ ਉਹ ਸਦੈਵ ਰਹਿਣੀ ਹੈ ਔਰ ਆਦਿ ਕਾਲ ਤੋਂ ਚੱਲਦੀ ਆਈ ਹੈ।
ਜੀ
ਜਿਨ੍ਹਾਂ ਲੋਕਾਂ ਨੇ ਭਾਵੇਂ ਕਿ ਹੁਣ 4 ਕਿਲੋਮੀਟਰ ਤੱਕ ਪੁਲਾਂ ਤੱਕ ਸੜਕ ਵੀ ਬਣ ਚੁੱਕੀ ਹੈ, ਪਰੰਤੂ ਫਿਰ ਵੀ ਬਹੁਤ ਸਾਰੇ ਯਾਤਰੀ ਨੇ ਜਿਹੜੇ ਗੋਬਿੰਦ ਘਾਟ ਤੋਂ ਹੀ ਪੈਦਲ ਚੱਲਦੇ ਨੇ।
ਜੀ
ਸੋ ਮੈਂ ਆਪ ਸੰਗਤਾਂ ਦੇ ਧਿਆਨ ਵਿੱਚ ਇਹ ਲਿਆਦਾ ਕਿ ਜਿਹੜਾ ਪੈਦਲ ਨਾਲ ਨਾਲ ਪੈਰਲਲ ਹੈ ਉਹ ਵੀ ਚੱਲਦਾ ਰਹੇਗਾ। PWD ਦੇ ਅਧੀਨ ਉਹ ਰਸਤਾ ਆਉਂਦਾ ਹੈ, ਉਹਦੇ ਉੱਤੇ ਕੋਈ ਵੀ ਛੇੜਛਾੜ ਜਾਂ ਉਹਨੂੰ ਬੰਦ ਕਰਨ ਦੀ ਕੋਈ ਪ੍ਰਪੋਜ਼ਲ ਕਿਸੇ ਵੀ ਦੀ ਸਰਕਾਰ ਦੀ ਨਹੀਂ ਹੈ। ਜਿਹਨੇ ਪੈਦਲ ਚੱਲਣਾ ਹੈ ਉਹ ਪੈਦਲ ਵੀ ਚੱਲ ਸਕਦਾ ਹੈ, ਜਿਹਨੇ ਰੋਪਵੇ ਤੇ ਜਾਣਾ ਹੈਗਾ ਉਹ ਰੋਪਵੇ ਤੇ ਜਾ ਸਕਦਾ ਹੈ।
ਜੀ
ਕਾਰਨ ਕੀ ਹੈਗਾ ਕਿ ਸ਼੍ਰੀ ਹੇਮਕੁੰਟ ਸਾਹਿਬ ਸਿੱਖਾਂ ਦਾ ਸਭ ਤੋਂ ਉੱਚੀ ਸਥਾਨ ਤੇ ਧਾਰਮਿਕ ਸਥਲ ਹੈਗਾ ਹੈ। ਸੋ ਬਹੁਤ ਸਾਰੇ ਲੋਕ ਜਿਹੜੇ ਦੇਸ਼ ਵਿਦੇਸ਼ ਤੋਂ ਜਾਂ ਜਿਹੜੇ ਬਜ਼ੁਰਗ ਹੋ ਗਏ ਨੇ ਜਾਂ ਜਿਹੜੇ ਅਪਾਹਜ ਨੇ, ਜਿਨ੍ਹਾਂ ਨੂੰ ਕੋਈ ਸਰੀਰਕ ਪੱਖੋਂ ਕੋਈ ਪ੍ਰੋਬਲਮ ਹੈਗੀ ਆ, ਜਿਹੜੇ ਨਹੀਂ ਜਾ ਸਕਦੇ ਸੀ, ਉਹ ਰੋਪਵੇ ਦਾ ਸਹਾਰਾ ਲੈ ਕੇ ਜਾਂ ਰੋਪਵੇ ਨੂੰ ਵਰਤੋਂ ਕਰਕੇ ਉਹ ਸ਼੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਦਿਦਾਰੇ ਕਰ ਸਕਦੇ ਆ।
ਜੀ।
ਪਰੰਤੂ ਪੈਦਲ ਰਸਤਾ ਜਿਹੜਾ ਉਹ ਬਿਲਕੁਲ ਸੇਫ ਰਹੇਗਾ ਔਰ ਨਾਲ ਦੀ ਨਾਲ ਚੱਲਦਾ ਰਹੇਗਾ, ਉਹਦੇ ਵਿੱਚ ਕੋਈ ਤਬਦੀਲੀ ਨਹੀਂ ਕੀਤੀ ਜਾਵੇਗੀ।
ਸਰ, ਇਹ ਪ੍ਰੋਜੈਕਟ ਕਦੋਂ ਤੋਂ ਮਤਲਬ ਕੰਮ ਇਹਦਾ ਸ਼ੁਰੂ ਹੋ ਜਾਏਗਾ, ਨਿਰਮਾਣ ਸ਼ੁਰੂ ਹੋ ਜਾਏਗਾ ਤੇ ਕਦੋਂ ਤੱਕ ਸਮਾਪਤ ਹੋਣ ਦੀ ਉਮੀਦ ਤੁਹਾਨੂੰ ਲੱਗਦਾ?
ਦੇਖੋ, ਸਾਰੇ ਜੋ ਪੇਪਰ ਵਰਕ ਹੈ, ਜੋ ਅੜਚਣਾ ਹੈਗੀਆਂ ਸੀ, ਉਹ ਸਾਰੀਆਂ ਹੀ ਹੁਣ ਕੰਪਲੀਟ ਹੋ ਗਈਆਂ, ਕਿਉਂਕਿ ਕੰਪਲੀਟ ਹੋਣ ਤੋਂ ਬਾਅਦ ਹੀ ਕੈਬਨਿਟ ਦੇ ਵਿੱਚ ਪਾਸ ਹੋਇਆ ਹੈ।
ਜੀ
ਔਰ ਆਸ ਕਰਦੇ ਹਾਂ ਕਿ ਇਸੇ ਸਾਲ ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਸਰਕਾਰੀ ਅਧਿਕਾਰੀ ਹਰ ਰੋਜ਼ ਕਿਸੇ ਨਾ ਕਿਸੇ ਡਿਪਾਰਟਮੈਂਟ ਦੇ ਸਾਡੇ ਕੋਲ ਇੱਥੇ ਗੁਰਦੁਆਰਾ ਸਾਹਿਬ ਪਹੁੰਚ ਰਹੇ ਆ, ਤੋਂ ਲੱਗਦਾ ਕਿ ਇਸੇ ਯਾਤਰਾ ਤੋਂ ਪਹਿਲਾਂ ਪਹਿਲਾਂ ਇਹਦਾ ਵਰਕ ਜਿਹੜਾ ਹੈਗਾ ਉਹ ਸ਼ੁਰੂ ਹੋ ਜਾਏਗਾ। ਬਟ ਪ੍ਰੋਜੈਕਟ ਵੱਡਾ ਹੈ, ਇਹਨੂੰ ਕੰਪਲੀਟ ਹੋਣ ਦੇ ਵਿੱਚ ਅਜੇ 2-3 ਸਾਲ ਜ਼ਰੂਰ ਲੱਗਣਗੇ।
ਜੀ। ਸਰ, ਇੱਕ ਉੱਥੇ ਹੈਲੀਪੈਡ ਦੀ ਵੀ ਜਿਸ ਤਰ੍ਹਾਂ ਵਿਵਸਥਾ ਤੁਸੀਂ ਦੱਸ ਰਹੇ ਹੋ ਕਿ ਕੀਤੀ ਹੋਈ ਹੈ ਇੱਕ, ਹੁਣ ਚਲੋ ਆਉਣ ਵਾਲੇ ਸਮੇਂ ਦੇ ਵਿੱਚ ਮੰਨ ਲਓ ਇਸ ਵਾਰ ਨਹੀਂ ਤਾਂ ਅਗਲੀ ਯਾਤਰਾ ਤੋਂ ਪਹਿਲਾਂ ਇਹ ਸ਼ੁਰੂ ਹੋ ਜਾਏਗਾ ਪ੍ਰੋਜੈਕਟ, ਤਾਂ ਕੀ ਇਹਦੀ ਵੀ ਪਹਿਲਾਂ ਬੁਕਿੰਗ ਕਰਾ ਕੇ ਆਉਣੀ ਪਏਗੀ? ਕਿਉਂਕਿ ਬਹੁਤ ਸਾਰੀ ਸੰਗਤਾਂ ਨੂੰ ਇਸ ਗੱਲ ਦਾ ਨਹੀਂ ਪਤਾ, ਕਿਉਂਕਿ ਜਦੋਂ ਉੱਥੇ ਹੈਲੀਪੈਡ ਦੀ ਜਿਹੜੀ ਵਿਵਸਥਾ ਹੈ ਤਾਂ ਬਹੁਤ ਸਾਰੇ ਸੰਗਤ ਨੂੰ ਉੱਥੇ ਜਾ ਕੇ ਪਤਾ ਲੱਗਦਾ ਤੇ ਉਹਨਾਂ ਦੀ ਬੁਕਿੰਗ ਨਹੀਂ ਹੁੰਦੀ, ਤਾਂ ਇਸ ਕਰਕੇ ਉਹਨਾਂ ਨੂੰ ਮਤਲਬ ਮੁਸ਼ਕਲ ਦਾ ਸਾਹਮਣਾ ਜਿਹੜਾ ਕਰਨਾ ਪੈਂਦਾ। ਇਹ ਕਦੋਂ ਕਰਾਉਣੀ ਪੈਂਦੀ ਹੈ, ਕਿੰਨੇ ਦਿਨ ਪਹਿਲਾਂ ਕਰਾਉਣੀ ਪੈਂਦੀ ਹੈ, ਕੋਈ ਵੈਬਸਾਈਟ ਹੈ, ਕੀ ਹੈ, ਇਹ ਵੀ ਥੋੜ੍ਹਾ ਦੱਸ ਦਿਓ ਜੀ। ਅੱਜ ਸੰਗਤਾਂ ਤੁਹਾਨੂੰ ਸੁਣ ਰਹੀਆਂ ਹੋਣਗੀਆਂ ਤੇ ਉਹਨਾਂ ਨੂੰ ਇਹ ਵੀ ਸਪਸ਼ਟ ਹੋ ਜਾਏਗਾ ਜੀ।
ਸ਼ੁਕਰੀਆ ਇਸ ਕੁਐਸਚਨ ਦੇ ਲਈ। ਦਰਅਸਲ ਕੀ ਹੈ ਕਿ 2023 ਤੱਕ ਅਗਸਤ ਤੱਕ ਇੱਥੇ ਪ੍ਰਾਈਵੇਟ ਕੰਪਨੀ ਜਿਹੜੀ ਹੈਗੀ ਡੈਕਨ ਫਲਾਈਂਗ ਕਰਦੀ ਸੀ। ਉਦੋਂ ਤੱਕ ਕੋਈ ਆਨਲਾਈਨ ਦੀ ਸੁਵਿਧਾ ਜਾਂ ਆਨਲਾਈਨ ਬਹੁਤ ਘੱਟ ਲੋਕ ਕਰਵਾਉਂਦੇ ਸੀ, ਬਟ ਸੁਵਿਧਾ ਹੁੰਦੀ ਸੀ ਉਦੋਂ ਵੀ।
ਜੀ
ਬਟ 2024 ਤੋਂ 23 ਅਗਸਤ ਤੋਂ ਬਾਅਦ ਇੱਥੇ ਪਵਨ ਹੰਸ ਜਿਹੜੇ ਸੈਮੀ ਗਵਰਨਮੈਂਟ ਕੰਪਨੀ ਹੈਗੀ ਹੈ, ਉਹਨੇ ਫਲਾਈਂਗ ਸ਼ੁਰੂ ਕੀਤੀ ਸੀ। 1.5 ਸਾਲ ਉਹਨਾਂ ਨੇ ਫਲਾਈਂਗ ਕੀਤੀ ਹੈਗੀ ਆ। ਬਟ ਕੀ ਹੈ ਕਿ ਉਹਨਾਂ ਦੇ ਨੋਰਮਸ ਜਿਹੜੇ ਹੈਗੇ ਨੇ ਉਹ ਸਰਕਾਰੀ ਹੈ, ਤੋ ਜੋ ਉਹਨਾਂ ਦੇ ਕੰਪਿਊਟਰ ਦੇ ਵਿੱਚ ਸਮਝ ਲਓ ਜਾਂ ਜੋ ਉਹਨਾਂ ਨੇ ਪ੍ਰੋਗਰਾਮ ਬਣਾਇਆ ਉਹ ਫੀਡ ਹੋ ਗਿਆ, ਉਸੇ ਆਧਾਰ ਤੇ ਉੱਤੇ ਫਲਾਈਂਗ ਕਰਦੇ ਸੀ।
ਜੀ
ਇਸ ਸਾਲ ਅਜੇ ਤੱਕ ਜਿਹੜਾ ਕੋਈ ਕਿਸੇ ਵੀ ਕੰਪਨੀ ਵੱਲੋਂ ਜਾਂ ਸਰਕਾਰ ਨੇ ਅਜੇ ਇਹਦੇ ਬਾਰੇ ਕੋਈ ਟੈਂਡਰ ਨਹੀਂ ਕੱਢਿਆ ਹੈਗਾ, ਤੋ ਇਹ ਜਲਦਬਾਜ਼ੀ ਹੋਏਗੀ। ਇਹਦੇ ਲਈ ਮੈਂ ਅਗਲੀ ਮੀਟਿੰਗ ਦੇ ਵਿੱਚ ਜਾਂ ਅਗਲੇ ਆਪ ਜੀ ਨਾਲ ਜਦੋਂ ਵਿਚਾਰ ਚਰਚਾ ਕਰਾਂਗਾ, ਉਹਦੇ ਬਾਰੇ ਜ਼ਰੂਰ ਸਾਂਝਾ ਕਰਾਂਗਾ ਵਿਚਾਰ।
ਜੀ।
ਪਰੰਤੂ ਇਹ ਕਿ ਜਿਹੜੀ ਵੀ ਕੰਪਨੀ ਆਏਗੀ, ਉਹ ਆਨਲਾਈਨ ਵੀ ਬੁਕਿੰਗ ਲੈਂਦੀ ਹੈ ਤੇ ਆਫਲਾਈਨ ਵੀ ਹੁੰਦੀ ਹੈ। ਬਟ ਪ੍ਰੋਬਲਮ ਕੀ ਹੁੰਦੀ ਹੈ ਕਿ ਜਿਹੜੀ ਪਹਿਲਾਂ ਆਨਲਾਈਨ ਬੁਕਿੰਗ ਲਈ ਹੁੰਦੀ ਹੈ, ਪ੍ਰੈਫਰ ਉਹਨਾਂ ਨੂੰ ਕੀਤਾ ਜਾਂਦਾ ਹੁੰਦਾ ਹੈ।
ਜੀ।
ਬਟ ਇਹਦੇ ਵਿੱਚ ਵੀ ਜੇ ਕੋਈ ਬਿਮਾਰ ਹੁੰਦਾ ਹੈ ਜਾਂ ਕੋਈ ਜਲਦੀ ਵਾਲਾ ਹੁੰਦਾ ਹੈ, ਤਾਂ ਇਹ ਨਹੀਂ ਹੈਗਾ ਕਿ ਹਾਰਡ ਐਂਡ ਫਾਸਟ ਰੂਲ ਹੈ, ਤਾਂ ਉਹਨੂੰ ਵੀ ਪ੍ਰੋਬਲਮ ਨੂੰ ਸੋਲਵ ਕਰ ਲਿਆ ਜਾਂਦਾ ਹੈ। ਔਰ ਉਸ ਜੇ ਕੋਈ ਬੱਚੇ ਹੈਗੇ ਆ ਜਾਂ ਕੋਈ ਬਜ਼ੁਰਗ ਹੈਗੇ ਆ ਜਾਂ ਜਿਨ੍ਹਾਂ ਨੂੰ ਕੋਈ ਉੱਪਰ ਕੋਈ ਬਿਮਾਰ ਹੋ ਗਿਆ, ਤਾਂ ਉਹਨੂੰ ਵੀ ਪਹਿਲ ਦੇ ਆਧਾਰ ਤੇ ਜਿਹੜਾ ਇਹ ਉਹ ਲਿਫਟ ਕੀਤਾ ਜਾਂਦਾ ਹੈ ਜੀ।
ਜੀ ਭਾਈ ਸਾਹਿਬ, ਸਾਨੂੰ ਪਤਾ ਕਿਉਂਕਿ ਜਿਹੜੀ ਭੂਗੋਲਿਕ ਸਥਿਤੀ ਹੁੰਦੀ ਹੈ ਉਹਨੂੰ ਦੇਖ ਕੇ ਹੀ ਉੱਥੇ ਕੰਸਟਰਕਸ਼ਨ ਵਗੈਰਾ ਸਾਰਾ ਕੁਝ ਹੋਣਾ ਹੁੰਦਾ, ਤਾਂ ਅਸੀਂ ਦੇਖਦੇ ਹਾਂ ਕਿ ਹਰ ਸਾਲ ਮਤਲਬ ਜਿੰਨਾ ਅੰਦਾਜ਼ਾ ਲਾਇਆ ਹੁੰਦਾ ਉਸ ਤੋਂ ਕਿਤੇ ਵੱਧ ਜਿਹੜੀ ਸੰਗਤ ਉੱਥੇ ਹੇਮਕੁੰਟ ਸਾਹਿਬ ਪਹੁੰਚਦੀ ਹੈ। ਸੋ ਜਿਹੜੇ ਕੀਤੇ ਹੋਏ ਪ੍ਰਬੰਧ ਨੇ ਉਹ ਵੀ ਕਿਤੇ ਨਾ ਕਿਤੇ ਉਹ ਘੱਟ ਪੈ ਜਾਂਦੇ ਨੇ। ਸੋ ਕਿਉਂਕਿ ਉੱਥੇ ਹਾਲਾਂਕਿ ਇਹ ਤਾਂ ਆਪਾਂ ਦੇਖਿਆ ਕਿ ਲੰਗਰ ਦਾ ਜਾਂ ਬਾਕੀ ਪ੍ਰਬੰਧ ਤਾਂ ਉੱਥੇ ਪੂਰੇ ਹੁੰਦੇ ਨੇ, ਪਰ ਰਹਿਣ ਦਾ ਪ੍ਰਬੰਧ ਜਾਂ ਹੋਰ ਸਿਸਟਮ ਤੁਹਾਨੂੰ ਕੀ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਕੀ ਕੀ ਹੋਰ ਤੁਸੀਂ ਸੋਚਿਆ ਹੈ ਜਾਂ ਤੁਹਾਡੀ ਮੈਨੇਜਮੈਂਟ ਕਮੇਟੀ ਟਰਸਟ ਕੀ ਸੋਚ ਰਿਹਾ ਤਾਂ ਕੀ ਹੋ ਸਕਦਾ? ਕਿਉਂਕਿ ਸੰਗਤਾਂ ਬਹੁਤ ਸਾਰੀਆਂ ਜਾਣਨਾ ਚਾਹੁੰਦੀਆਂ ਨੇ, ਬਹੁਤ ਸਾਰੀ ਸੰਗਤਾਂ ਉੱਥੇ ਸੇਵਾ ਵੀ ਕਰਨਾ ਚਾਹੁੰਦੀਆਂ ਨੇ, ਕਿਵੇਂ ਹੋ ਸਕਦਾ ਸਾਰਾ ਇਹ ਵੀ ਤੁਸੀਂ ਦੱਸ ਦਿਓ ਜੀ।
ਦੇਖੋ, ਪਹਾੜਾਂ ਦੇ ਵਿੱਚ ਇੰਨੀ ਮੈਦਾਨੀ ਇਲਾਕੇ ਦੀ ਤਰ੍ਹਾਂ ਜਗ੍ਹਾ ਨਹੀਂ ਹੁੰਦੀ, ਸਥਾਨ ਨਹੀਂ ਹੁੰਦੇ ਹੈਗੇ।
ਜੀ।
ਔਰ 2013 ਦੀ ਤਰਾਸਦੀ ਤੋਂ ਬਾਅਦ ਕਾਫੀ ਜਿਹੜੀਆਂ ਥਾਵਾਂ ਸੀ ਉਹ ਨਦੀ ਦੀ ਭੇਂਟ ਜਾਂ ਕਹਿ ਲਈਏ ਆਪਦਾ ਦੀ ਭੇਂਟ ਚੜ੍ਹ ਚੁੱਕੀਆਂ ਸੀ। ਔਰ ਉਸ ਤੋਂ ਬਾਅਦ ਨੈਨੀਤਾਲ ਹਾਈ ਕੋਰਟ ਨੇ ਇੱਕ ਆਦੇਸ਼ ਜਾਰੀ ਕਰ ਦਿੱਤਾ ਸੀ ਕਿ ਨਦੀ ਦੇ ਕਿਨਾਰੇ 200 ਮੀਟਰ ਤੱਕ ਕੋਈ ਨਵੀਂ ਕੰਸਟਰਕਸ਼ਨ ਨਹੀਂ ਹੋ ਸਕਦੀ। ਬਟ ਉਹਨੂੰ ਫਿਰ ਉਹਨੂੰ ਦੁਬਾਰਾ ਜਿਹੜਾ ਉਹਦੀ ਤੇ ਉਹਨੂੰ ਘੋਖ ਕੇ ਦੁਬਾਰਾ ਫਿਰ ਉਹ 80 ਮੀਟਰ ਕਰ ਦਿੱਤਾ ਹੈ। ਪਰੰਤੂ ਸਾਡੇ ਕੋਲ ਜਿੰਨੀ ਕੁ ਜਗ੍ਹਾ ਹੈਗੀ ਆ ਪਹਾੜਾਂ ਦੇ ਵਿੱਚ, ਉਹ ਅਸੀਂ ਸਾਰੀ ਕਵਰ ਕਰੀ ਹੋਈ ਆ।
ਜੀ।
ਦੂਜਾ ਕੀ ਹੈਗਾ ਕਿ ਗੋਬਿੰਦ ਧਾਮ ਜਿਹੜਾ ਹੈਗਾ ਉਹ Nanda Devi bio reserve forest area ਦੇ ਵਿੱਚ ਆਉਂਦਾ ਹੈ। ਸੋ ਉੱਥੇ ਨਵੀਂ ਕੰਸਟਰਕਸ਼ਨ ਜਿਹੜੀ ਹੈਗੀ ਆ ਉਹ ਬਿਲਕੁਲ ਹੀ ਬੰਦ ਹੈ।
ਜੀ।
ਸੋ ਜਿਹੜੀਆਂ ਪੁਰਾਣੀਆਂ ਕੰਸਟਰਕਸ਼ਨਾਂ ਕੀਤੀਆਂ ਹੋਈਆਂ ਹੈ, ਅਸੀਂ ਉਹਨਾਂ ਦੇ ਵਿੱਚ ਹੀ ਰੈਨੋਵੇਸ਼ਨ ਕਰਕੇ ਸੰਗਤਾਂ ਦੇ ਠਹਿਰਾਉਣ ਦਾ ਪ੍ਰਬੰਧ ਕਰਦੇ ਹਾਂ। ਪਰੰਤੂ ਜੂਨ ਮਹੀਨਾ ਕਿਉਂਕਿ ਛੁੱਟੀਆਂ ਹੁੰਦੀਆਂ ਨੇ, ਸੋ ਜੂਨ ਮਹੀਨਾ ਇੱਕ ਮੇਲਾ ਹੈ।
ਜੀ।
ਸੋ ਉਸ ਮੇਲੇ ਨੂੰ ਤਾਂ ਆਪਾਂ ਜੇ ਕਹੀਏ ਕਿ ਅਸੀਂ ਸਾਰੀਆਂ ਸੁੱਖ ਸੁਵਿਧਾਵਾਂ ਸੰਗਤ ਲਈ ਮੁਹੱਈਆ ਕਰਵਾ ਸਕਦੇ ਹਾਂ, ਉਹ ਤਾਂ ਪੋਸੀਬਲ ਨਹੀਂ ਹੋ ਸਕਦਾ। ਉਹ ਕਿਤੇ ਵੀ ਹੋਵੇ, ਚਾਹੇ ਭਾਵੇਂ ਆਪਾਂ Punjab 'ਚ ਦੇਖੀਏ, ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ ਹੁੰਦਾ ਹੈ, ਉਹ ਵੀ ਆਪਾਂ ਦੇਖਦੇ ਹਾਂ, ਵਿਸਾਖੀ ਹੁੰਦੀ ਦਮਦਮਾ ਸਾਹਿਬ ਦੀ। ਤਾਂ ਜੂਨ ਮਹੀਨੇ ਦਾ ਹੁੰਦਾ ਕਿ ਲੰਗਰ, ਕੰਬਲ, ਗੱਦਾ ਔਰ ਛੱਤ ਮਿਲ ਜੇ ਸਾਰੀ ਸੰਗਤ ਨੂੰ, ਇਹੀ ਬਹੁਤ ਜਾਣੀ ਕਿ ਵੱਡਾ ਉਪਰਾਲਾ ਹੈ। ਔਰ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਇਹ ਕਰਦਾ ਵੀ ਹੈ। ਸੋ ਆਪ ਜੀ ਨੇ ਅਗਰ ਆਏ ਹੋ ਤਾਂ ਦੇਖਿਆ ਹੋਵੇਗਾ ਕਿ ਅਸੀਂ ਵੱਧ ਤੋਂ ਵੱਧ ਸੰਗਤ ਦੀ ਜੋ ਮਦਦ ਹੋ ਸਕਦੀ ਹੈ ਜਾਂ ਜੋ ਅਸੀਂ ਕਰ ਸਕਦੇ ਹਾਂ, ਸਾਡਾ ਸਟਾਫ ਜੋ ਕਰ ਸਕਦਾ ਅਸੀਂ ਕਰਦੇ ਹਾਂ।
ਜੀ।
ਪਰੰਤੂ ਇਹੀ ਹੈ ਕਿ ਬਿਲਡਿੰਗਾਂ ਜ਼ਿਆਦਾ ਨਹੀਂ ਬਣਾਈਆਂ ਜਾ ਸਕਦੀਆਂ ਕਿਉਂਕਿ ਜਗ੍ਹਾ ਦੀ ਘਾਟ ਹੈਗੀ ਹੈ। ਨਾ ਤਾਂ ਜਗ੍ਹਾ ਇੱਥੇ ਪਹਾੜਾਂ ਦੇ ਵਿੱਚ ਕੋਈ ਮਿਲਦੀ ਹੈ ਅੱਗੇ ਜੀ, ਔਰ ਪਹਿਲੀ ਗੱਲ ਹੈ ਕਿ ਪਹਾੜਾਂ ਦੇ ਵਿੱਚ ਹੁਣ ਇੰਨੀ ਜਗ੍ਹਾ ਹੈ ਵੀ ਨਹੀਂ ਹੈ।
ਜੀ।
ਸੋ ਇਸੇ ਕਰਕੇ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਨੇ ਇੱਕ ਉਪਰਾਲਾ ਕੀਤਾ ਹੈ ਕਿ ਰਿਸ਼ੀਕੇਸ਼ ਔਰ ਗੋਬਿੰਦ ਘਾਟ ਦੇ ਬਿਲਕੁਲ ਸੈਂਟਰ ਦੇ ਵਿੱਚ ਰਤੂੜੇ ਦੇ ਵਿੱਚ ਇੱਕ ਕਾਫੀ ਵੱਡੀ ਬਿਲਡਿੰਗ ਦਾ ਨਿਰਮਾਣ ਕੀਤਾ ਜਾ ਰਿਹਾ ਹੈ, ਤਾਂ ਜੋ ਜਿਹੜੀਆਂ ਸੰਗਤਾਂ ਅੱਛੀ ਸੁਵਿਧਾ ਲੈਣੀਆਂ ਚਾਹੁੰਦੀਆਂ ਹੋਣ ਜਾਂ ਜਿਨ੍ਹਾਂ ਨੂੰ ਸੈਪਰੇਟ ਕਮਰੇ ਚਾਹੀਦੇ ਹੋਣ, ਕਿਉਂਕਿ ਹੁਣ ਰੋਡਾਂ ਵੀ ਵਧੀਆ ਹੋ ਰਹੀਆਂ ਨੇ, ਜੋਸ਼ੀਮਠ ਦਾ ਬਾਈਪਾਸ ਵੀ ਨਿਕਲ ਰਿਹਾ ਹੈ, ਜਿਸ ਕਾਰਨ ਡਿਸਟੈਂਸ ਵੀ ਜਿਹੜਾ ਉਹ ਘਟ ਰਿਹਾ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਕੋਸ਼ਿਸ਼ ਕਰਾਂਗੇ ਅਸੀਂ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਵੱਲੋਂ ਕਿ ਸੰਗਤ ਨੂੰ ਕੋਈ ਬਹੁਤਾ ਦੁੱਖ ਤਕਲੀਫ ਨਾ ਹੋਵੇ। ਪਰੰਤੂ ਮੈਂ ਫਿਰ ਕਹਿੰਦਾ ਕਿ ਜੂਨ ਮਹੀਨਾ ਛੁੱਟੀਆਂ ਹੋਣ ਕਾਰਨ ਨਾ ਇੱਕ ਮੇਲੇ ਦੇ ਰੂਪ ਵਿੱਚ ਹੁੰਦਾ ਹੈ।
ਜੀ
ਸੋ ਉਸ ਦੇ ਵਿੱਚ ਜੇ ਆਪਾਂ ਸਾਰੀਆਂ ਸੁੱਖ ਸੁਵਿਧਾ ਸੰਗਤਾਂ ਨੂੰ ਕਹੀਏ ਕਿ ਉਹ ਲੰਗਰ, ਕੰਬਲ, ਗੱਦਾ, ਇਹ ਸਾਰੀ ਸੁੱਖ ਸੁਵਿਧਾ ਮਿਲਦੀ ਹੈ, ਛੱਤ ਵੀ ਮਿਲਦੀ ਹੈ, ਪਰੰਤੂ ਸੈਪਰੇਟ ਕਮਰੇ ਜੇ ਆਪਾਂ ਕਹੀਏ ਕਿ ਸੈਪਰੇਟ ਕਮਰੇ ਇੰਨੇ ਬਣਾ ਦਈਏ, ਉਹ ਕੋਈ ਪੋਸੀਬਲ ਨਹੀਂ ਹੈਗੇ ਜੀ, ਕਿਉਂਕਿ ਜਗ੍ਹਾ ਨਹੀਂ ਹੈ ਇੱਥੇ।
ਬਿਲਕੁਲ ਮਿਲਦੀ ਹੈ ਜੀ, ਬਿਲਕੁਲ ਮਿਲਦੀ ਹੈ। ਕੀ ਆਰਜੀ ਪ੍ਰਬੰਧ ਉੱਥੇ ਹੋ ਸਕਦੇ ਆ ਜੀ? ਕਈ ਵਾਰ ਆਪਾਂ ਦੇਖਦੇ ਹਾਂ ਕਿ ਟੈਂਟ ਸਿਸਟਮ ਹੋ ਗਿਆ ਜਾਂ ਕੁਝ ਹੋਰ ਪ੍ਰਬੰਧ ਕਿਸੇ ਤਰੀਕੇ ਨਾਲ, ਕੋਈ ਆਰਜੀ ਪੱਕੇ ਤੌਰ ਤੇ ਨਾ ਹੋਵੇ, ਉਹ ਆਰਜੀ ਪ੍ਰਬੰਧ ਉੱਥੇ ਹੋ ਸਕਦਾ ਪੋਸੀਬਲ? ਕਿਉਂਕਿ ਤੁਸੀਂ ਪ੍ਰਸ਼ਾਸਨ ਨਾਲ ਲਗਾਤਾਰ ਤਾਲਮੇਲ ਦੇ ਵਿੱਚ ਹੋ, ਤੁਹਾਨੂੰ ਉੱਥੇ ਜ਼ਿਆਦਾ ਪਤਾ ਹੈ ਜੀ।
ਸਰ, ਸਭ ਤੋਂ ਵੱਡੀ ਗੱਲ ਹੈ ਕਿ ਸਾਡੇ ਕੋਲ ਇੰਨੀਆਂ ਬਿਲਡਿੰਗਾਂ ਬਣੀਆਂ ਹੋਈਆਂ ਨੇ, ਕਿਉਂਕਿ ਅੱਜ ਦਾ ਜਿਹੜਾ ਯਾਤਰੀ ਹੋ ਗਿਆ ਹੈ ਜਾਂ ਆਪਾਂ ਬੱਚੇ ਕਹਿ ਲਈਏ, ਉਹ ਸੁੱਖ ਸੁਵਿਧਾ ਨੂੰ ਮੰਨਣ ਵਾਲੇ ਹੋ ਗਏ ਨੇ।
ਜੀ
ਜਿਹੜੇ ਪੁਰਾਣੇ ਜ਼ਮਾਨੇ ਦੇ ਵਿੱਚ ਯਾਤਰੀ ਆਉਂਦੇ ਸੀ, ਉਹ ਜਥਿਆਂ ਦੇ ਰੂਪ ਵਿੱਚ ਆਉਂਦੇ ਸੀ, ਉਹਨਾਂ ਨੂੰ ਇੱਕ ਹਾਲ ਦੇ ਦਿੱਤਾ ਜਾਂਦਾ ਸੀ ਵਧੀਆ ਔਰ ਉਹਦੇ ਵਿੱਚ ਗੱਦੇ ਕੰਬਲ ਮੁਹੱਈਆ ਕਰਵਾ ਦਿੱਤੇ ਜਾਂਦੇ ਸੀ।
ਜੀ
ਪਰੰਤੂ ਅੱਜ ਕੱਲ੍ਹ ਕੀ ਹੋ ਗਿਆ ਕਿ ਹਰ ਇੱਕ ਬੱਚਾ ਜਿਹੜਾ ਹੈਗਾ ਜਾਂ ਹਰ ਇੱਕ ਬੰਦਾ ਉਹ ਸੈਪਰੇਟ ਭਾਲਦਾ ਹੈ, ਯਾਨੀ ਕਿ ਉਹ ਚਾਹੁੰਦਾ ਕਿ ਮੈਨੂੰ ਸੈਪਰੇਟ ਅਲੱਗ ਕਮਰਾ ਮਿਲੇ। ਸੋ ਸੈਪਰੇਟ ਅਲੱਗ ਕਮਰਾ ਕਿਤੇ ਵੀ ਕਿਸੇ ਵੀ ਉਹਦੇ ਵਿੱਚ ਨਹੀਂ ਹੋ ਸਕਦਾ ਹੈਗਾ।
ਜੀ
ਨੰਬਰ 2 ਤੇ ਹੈ ਕਿ ਜਿਹੜੀ ਗੋਬਿੰਦ ਘਾਟ ਦੇ ਆਲੇ ਦੁਆਲੇ ਜਗ੍ਹਾ ਹੈਗੀ ਆ ਜਾਂ ਗੋਬਿੰਦ ਧਾਮ ਦੇ ਨਾਲ ਜਗ੍ਹਾ ਹੈਗੀ ਆ, ਉਹ ਗੋਬਿੰਦ ਧਾਮ ਸਾਰਾ ਫੋਰੈਸਟਰੀ ਲੈਂਡ ਹੈ। ਜਿੱਥੇ ਹੈਲੀਪੈਡ ਹੈ ਉੱਥੇ ਕੁਝ ਲੋਕਲ ਦੇ ਆਪਣੇ ਟੈਂਟ ਲੱਗੇ ਹੋਏ ਨੇ, ਬਾਕੀ ਉਹ ਜਿਹੜਾ ਏਰੀਆ ਹੈਗਾ ਉਹ ਹੈਲੀਕਾਪਟਰ ਵਾਸਤੇ ਸੁਰੱਖਿਅਤ ਰੱਖਣਾ ਪੈਂਦਾ ਹੈ। ਸੋ ਟੈਂਟ ਕਲੋਨੀ ਜਿਹੜੀ ਹੈਗੀ ਉਹ ਪੋਸੀਬਲ ਨਹੀਂ ਹੈਗੀ, ਕਿਉਂਕਿ ਜੂਨ ਮਹੀਨੇ ਪਾਰਕਿੰਗ ਦੀ ਵੀ ਸਭ ਤੋਂ ਮੇਜਰ ਸਮੱਸਿਆ ਹੁੰਦੀ ਹੈ।
ਜੀ
ਪਹਿਲਾਂ ਕੀ ਸੀ ਕਿ ਅੱਜ ਤੋਂ 30 ਸਾਲ ਪਹਿਲਾਂ ਲੋਕੀ ਬੱਸਾਂ ਤੇ ਆਉਂਦੇ ਹੁੰਦੇ ਸੀ, ਅੱਜ ਕੱਲ੍ਹ ਹਰ ਇੱਕ ਦੇ ਕੋਲ ਆਪਣਾ ਵਹੀਕਲ ਹੋ ਗਿਆ। ਔਰ ਇਹ ਮੈਂ ਬਹੁਤ ਵਾਰੀ ਕੋਸ਼ਿਸ਼ ਵੀ ਕੀਤੀ ਹੈ, ਸੋਸ਼ਲ ਮੀਡੀਆ ਰਾਹੀਂ ਵੀ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਅਗਰ ਤੁਸੀਂ ਇਕੱਠੇ ਹੋ ਕੇ ਇੱਕ ਵੱਡੀ ਗੱਡੀ ਵਿੱਚ ਆਓ ਤਾਂ ਤੁਹਾਨੂੰ ਕੋਈ ਰਿਹਾਇਸ਼ ਦੀ ਵੀ ਦਿੱਕਤ ਨਹੀਂ ਹੋ ਸਕਦੀ ਔਰ ਪਾਰਕਿੰਗ ਦੀ ਵੀ ਨਹੀਂ। ਹੁਣ ਕੀ ਹੋ ਰਿਹਾ ਹੈ ਕਿ ਕੋਈ ਦਿੱਲੀ ਤੋਂ ਚੱਲ ਰਿਹਾ ਜਾਂ ਕਿਸੇ ਵੀ ਕੋਨੇ ਤੋਂ ਚੱਲ ਰਿਹਾ ਹੈ, ਇੱਕ ਜਾਂ ਦੋ ਸੱਜਣ ਜਿਨ੍ਹਾਂ ਨੇ ਆਪਣੀ ਸਲਾਹ ਬਣਾਈ ਹੈ, ਰਾਤ ਨੂੰ ਸਵੇਰੇ ਉਹ ਦੋ ਬੰਦੇ ਨਿਕਲੇ ਆਏ ਔਰ ਪਾਰਕਿੰਗ ਦੀ ਵੀ ਜਿਹੜੀ ਮੇਜਰ ਸਮੱਸਿਆ ਉਹ ਜੂਨ ਮਹੀਨੇ ਹੋ ਜਾਂਦੀ ਹੈ।
ਹੂੰ
ਸੋ ਇਸ ਕਰਕੇ ਟੈਂਟ ਕਲੋਨੀ ਪੋਸੀਬਲ ਨਹੀਂ ਹੈ। ਦੂਜਾ ਕੀ ਹੈਗਾ ਕਿ ਟੈਂਟ ਕਲੋਨੀ ਜਿਹੜੀ ਹੈਗੀ, ਬਾਰਿਸ਼ ਦਾ ਪਹਾੜਾਂ ਦੇ ਵਿੱਚ ਕੋਈ ਪਤਾ ਨਹੀਂ ਹੁੰਦਾ
ਬਿਲਕੁਲ।
ਕਿ ਬਾਰਿਸ਼ ਨੇ ਕਦੋਂ ਸ਼ੁਰੂ ਹੋ ਜਾਣਾ। ਮੈਕਸੀਮਮ 15 ਜੂਨ ਤੋਂ ਬਾਅਦ ਜਿਹੜੀਆਂ ਬਾਰਿਸ਼ਾਂ ਉਹ ਲੱਗ ਹੀ ਜਾਂਦੀਆਂ। ਵੈਸੇ ਤਾਂ ਪਹਾੜਾਂ ਵਿੱਚ ਤਕਰੀਬਨ ਸ਼ਾਮ ਨੂੰ ਹਰ ਰੋਜ਼ ਹਲਕੀ ਬੂੰਦਾਬਾਂਦੀ ਹੁੰਦੀ ਹੈ। ਸੋ ਇਸ ਕਰਕੇ ਗੁਰਦੁਆਰਾ ਸਾਹਿਬ ਦੀਆਂ ਬਿਲਡਿੰਗਾਂ ਹੀ ਇਹਦੇ ਲਈ ਸੇਫ ਮੰਨੀਆਂ ਜਾ ਸਕਦੀਆਂ।
ਜੀ ਭਾਈ ਸਾਹਿਬ, ਤੁਸੀਂ ਵਾਰ-ਵਾਰ ਇੱਕ ਸ਼ਬਦ ਦੇ ਉੱਤੇ ਬੜਾ ਜ਼ੋਰ ਦਿੱਤਾ, ਉਹ ਸੀਗਾ ਕਿ ਜੂਨ ਦੇ ਮਹੀਨੇ ਲੋਕ ਛੁੱਟੀਆਂ ਮਨਾਉਣ ਆਉਂਦੇ ਨੇ ਜਾਂ ਫਿਰ ਇੱਕ ਤਰ੍ਹਾਂ ਨਾਲ ਮੇਲਾ ਸਮਝ ਕੇ ਆਉਂਦੇ ਨੇ ਵੀ ਚਲੋ ਘੁੰਮਣ ਫਿਰਨ ਚੱਲੀਏ, ਉੱਥੇ ਸੈਰ ਕਰਨ ਚੱਲੀਏ। ਮਤਲਬ ਤੁਸੀਂ ਜਿਹੜੀ ਇਹ ਸਾਡੀ ਇਹ ਪ੍ਰਵਿਰਤੀ ਬਣ ਗਈ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਦੇਖੋ, ਮੈਂ ਮੇਲਾ ਸ਼ਬਦ ਤਦ ਕਿਹਾ ਕਿ ਗੈਦਰਿੰਗ, ਇਕੱਠ, ਕਿਉਂਕਿ ਜੂਨ ਮਹੀਨੇ ਛੁੱਟੀਆਂ ਹੋਣ ਕਾਰਨ ਸਾਰੇ ਲੋਕੀ ਫ੍ਰੀ ਹੁੰਦੇ ਨੇ, ਸੋ ਇਸ ਕਰਕੇ ਉਹ ਇਕੱਠ ਦੇ ਰੂਪ ਵਿੱਚ ਆਉਂਦੇ ਨੇ ਇੱਥੇ।
ਜੀ। ਜੀ।
ਸੋ ਮੇਰੀ ਆਪ ਜੀ ਦੇ ਮਾਧਿਅਮ ਰਾਹੀਂ ਇੱਕ ਸਾਰੀਆਂ ਸੰਗਤਾਂ ਨੂੰ ਹੱਥ ਬੰਨ੍ਹ ਕੇ ਅਪੀਲ ਹੈ ਕਿ ਜਿਨ੍ਹਾਂ ਨੂੰ ਜੂਨ ਦੀਆਂ ਛੁੱਟੀਆਂ ਦੇ ਨਾਲ ਕੋਈ ਵਾਹ ਵਾਸਤਾ ਨਹੀਂ ਹੈਗਾ, ਜਾਂ ਜਿਹੜੇ ਖੇਤੀਬਾੜੀ ਨਾਲ ਰਿਲੇਟਡ ਨੇ ਜਾਂ ਜਿਹੜੇ ਪ੍ਰਾਈਵੇਟ ਜੌਬ ਵਿੱਚ ਨੇ, ਸੋ ਜੁਲਾਈ ਅਗਸਤ ਦੇ ਵਿੱਚ ਸਾਡੇ ਕੋਲ ਬਿਲਕੁਲ ਖਾਲੀ ਹੁੰਦਾ ਹੈ ਗੁਰਦੁਆਰਾ ਸਾਹਿਬ, ਗੋਬਿੰਦ ਘਾਟ ਵੀ, ਰਿਸ਼ੀਕੇਸ਼ ਵੀ ਤੇ ਉੱਪਰ ਗੋਬਿੰਦ ਧਾਮ ਵੀ। ਸੋ ਜਿਹੜੀਆਂ ਸੰਗਤਾਂ ਜੂਨ ਮਹੀਨੇ ਨਾਲ ਜਿਨ੍ਹਾਂ ਨੂੰ ਯਾਨੀ ਕਿ ਫਿਰ ਕਹਾਂਗੇ ਛੁੱਟੀਆਂ ਨਾਲ ਕੋਈ ਵਾਹ ਵਾਸਤਾ ਨਹੀਂ ਹੈ, ਉਹ ਜੁਲਾਈ ਅਗਸਤ ਦੇ ਵਿੱਚ ਆ ਸਕਦੀਆਂ।
ਜੀ।
ਮੌਸਮ ਬਹੁਤ ਵਧੀਆ ਹੁੰਦਾ ਹੈ ਉਦੋਂ, ਔਰ ਸਭ ਤੋਂ ਵੱਡੀ ਗੱਲ ਹੈ ਕਿ ਹੇਮਕੁੰਟ ਸਾਹਿਬ ਦਾ ਰਸਤਾ ਸਾਰਾ ਹੀ ਪੂਰੇ ਫੁੱਲਾਂ ਦੇ ਨਾਲ ਭਰਿਆ ਹੁੰਦਾ ਹੈ। ਸੋ ਜਿਹੜੇ ਕਲਾ ਪ੍ਰੇਮੀ ਨੇ ਜਾਂ ਕੁਦਰਤ ਪ੍ਰੇਮੀ ਨੇ, ਉਹਨਾਂ ਲਈ ਮੈਂ ਇਹ ਬੇਨਤੀ ਕਰਾਂਗਾ ਕਿ ਉਹ ਜੁਲਾਈ ਅਗਸਤ ਵਿੱਚ ਆ ਕੇ ਇੱਕ ਵਾਰ ਦੇਖ ਲੈਣ। ਅਗਰ ਉਹਨਾਂ ਨੂੰ ਵਧੀਆ ਲੱਗਿਆ ਤਾਂ ਉਹ ਅੱਗੇ ਲੋਕਾਂ ਨੂੰ ਸੰਦੇਸ਼ ਦੇਣ, ਤਾਂ ਕਿ ਜਿਹੜਾ ਸਾਰੀ ਸੰਗਤ ਦਾ ਵਿਵਸਥਾ ਜਿਹੜੀ ਉਹ ਬਰਾਬਰ ਰਹਿ ਜੇ। ਜਿਹੜਾ ਜੂਨ ਦੇ ਵਿੱਚ ਜ਼ਿਆਦਾ ਰਸ਼ ਹੁੰਦਾ ਹੈ, ਉਹਨੂੰ ਆਪਾਂ ਜੁਲਾਈ ਅਗਸਤ ਦੇ ਵਿੱਚ ਥੋੜ੍ਹਾ ਜਿਹਾ ਕਨਵਰਟ ਕਰਨ ਵਿੱਚ ਅਗਰ ਸਫਲ ਹੋ ਗਏ ਤਾਂ ਸੰਗਤ ਨੂੰ ਮੈਂ ਦਾਅਵੇ ਨਾਲ ਕਹਿ ਸਕਦਾ ਹਾਂ ਕਿ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਕੋਈ ਵੀ ਦਿੱਕਤ ਨਹੀਂ ਆਉਣ ਦੇਵੇਗੀ। ਸੋ ਮੇਰੀ ਫਿਰ ਬੇਨਤੀ ਹੈ ਕਿ ਜੁਲਾਈ ਅਗਸਤ ਦੇ ਵਿੱਚ ਇੱਕ ਵਾਰ ਆ ਕੇ ਦੇਖੋ ਔਰ ਤੁਹਾਨੂੰ ਮੌਸਮ ਵੀ ਵਧੀਆ ਲੱਗੇਗਾ। ਔਰ ਉਦੋਂ ਗੁਰਦੁਆਰਾ ਸਾਹਿਬ ਤਕਰੀਬਨ ਮੈਕਸੀਮਮ ਮੇਰੇ ਖਿਆਲ 'ਚ ਆ ਕਿ 200 250 ਹਜ਼ਾਰ, ਜਿਹੜਾ ਕਿ ਜੂਨ ਵਿੱਚ 7-8 ਹਜ਼ਾਰ ਯਾਤਰੀ ਅਪ ਡਾਊਨ ਹੁੰਦਾ ਹੈ, ਜੁਲਾਈ ਔਰ ਅਗਸਤ ਦੇ ਵਿੱਚ ਉਹ 250 ਤੋਂ 300 ਤੱਕ ਰਹਿ ਜਾਂਦਾ ਹੈ।
ਜੀ।
ਸੋ ਆਪ ਜੀ ਅੰਦਾਜ਼ਾ ਲਗਾ ਸਕਦੇ ਹੋ ਕਿ ਜਦੋਂ ਅਸੀਂ 7000 ਬੰਦੇ ਨੂੰ ਕੋਆਪਰੇਟ ਕਰਦੇ ਹਾਂ, ਉਹਨਾਂ ਦੇ ਲਈ ਸਾਰਾ ਲੰਗਰ ਕੰਬਲ ਗੱਦੇ ਦੀ ਵਿਵਸਥਾ ਕਰਦੇ ਹਾਂ, ਤਾਂ ਜੁਲਾਈ ਅਗਸਤ ਵਿੱਚ ਸਾਡੇ ਕੋਲ ਅਗਰ 2000 ਸੰਗਤ ਵੀ ਆਏਗੀ ਤਦ ਵੀ ਕੋਈ ਦਿੱਕਤ ਨਹੀਂ ਹੈ, ਔਰ ਉਹਨਾਂ ਦੇ ਮੁਤਾਬਕ ਹੀ ਉਹਨਾਂ ਦੇ ਇੱਛਾ ਅਨੁਸਾਰ ਹੀ ਰਿਹਾਇਸ਼ ਵੀ ਜਿਹੜੀ ਮੁਹੱਈਆ ਕਰਵਾਈ ਜਾ ਸਕਦੀ ਹੈ।
ਜੀ। ਭਾਈ ਸਾਹਿਬ, ਟਰਸਟ ਬਹੁਤ ਸ਼ਲਾਘਾਯੋਗ ਕੰਮ ਕਰ ਰਿਹਾ ਜੀ। ਪਿਛਲੇ ਕਾਫੀ ਲੰਮੇ ਸਮੇਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਕਿ ਤੁਸੀਂ ਜਿਸ ਤਰ੍ਹਾਂ ਉੱਥੇ ਪ੍ਰਬੰਧ ਕੀਤੇ ਹੋਏ ਨੇ, ਭੂਗੋਲਿਕ ਸਥਿਤੀ ਦੇ ਬਾਵਜੂਦ ਵੀ ਤੁਸੀਂ ਲਗਾਤਾਰ ਉੱਥੇ ਬਹੁਤ ਵਧੀਆ ਪ੍ਰਬੰਧ ਜਿਹੜੇ ਕੀਤੇ ਹੁੰਦੇ ਨੇ। ਲੱਖਾਂ ਸੰਗਤਾਂ ਉੱਥੇ ਆਉਂਦੀਆਂ ਨੇ, ਨਤਮਸਤਕ ਹੁੰਦੀਆਂ ਨੇ ਸ਼ਰਧਾ ਭਾਵਨਾ ਨਾਲ। ਕਿਉਂਕਿ ਇਸ ਵੇਲੇ ਸੰਗਤਾਂ, ਜਿਸ ਤਰ੍ਹਾਂ ਤੁਸੀਂ ਪਹਿਲਾਂ ਹੀ ਸਪਸ਼ਟ ਕਰ ਦਿੱਤਾ ਕਿ ਇਹ ਪ੍ਰਬੰਧ ਜਿਹੜਾ ਹੈ ਉਹ ਮਈ ਮਹੀਨੇ ਤੋਂ ਪਹਿਲਾਂ ਪਹਿਲਾਂ ਹੋ ਜਾਏਗਾ ਤੇ ਸੰਗਤਾਂ ਉਸ ਤਰੀਕੇ ਨਾਲ ਜਿਸ ਤਰ੍ਹਾਂ ਪਹਿਲਾਂ ਆਉਣਾ ਚਾਹੁੰਦੀਆਂ ਨੇ ਉਹ ਆ ਸਕਦੀਆਂ ਨੇ। ਸੋ ਅਖੀਰ ਦੇ ਵਿੱਚ ਕੁਝ ਹੋਰ ਗੱਲਬਾਤ ਤੁਸੀਂ ਸੰਗਤਾਂ ਨੂੰ ਕਹਿਣੀ ਚਾਹੁੰਦੇ ਹੋ ਟਰਸਟ ਵੱਲੋਂ ਤਾਂ ਜੀ welcome ਹੈ।
ਮੈਂ ਪਹਿਲਾਂ ਤਾਂ ਇਸੇ ਪੁਲ ਦੇ ਰਿਗਾਰਡਿੰਗ ਦੱਸਣਾ ਚਾਹੁੰਦਾ ਹਾਂ ਕਿ ਸੰਗਤਾਂ ਨੂੰ ਕਿਸੇ ਕਿਸਮ ਦੀ ਕੋਈ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ। ਅਪ੍ਰੈਲ ਲਾਸਟ ਜਾਂ ਮਈ ਦਾ ਫਸਟ, ਬਈ ਮਈ ਫਸਟ ਵੀ ਵੈਸੇ ਮੈਂ ਨਹੀਂ ਕਹਿੰਦਾ ਕਿ ਮਈ ਫਸਟ ਅਸੀਂ ਲੈ ਜਾਵਾਂਗੇ, ਅਪ੍ਰੈਲ ਦੇ ਲਾਸਟ ਤੱਕ ਪੁਲ ਜਿਹੜਾ ਹੈਗਾ ਉਹ ਪ੍ਰੋਪਰ ਸੰਗਤਾਂ ਦੇ ਹੇਮਕੁੰਟ ਸਾਹਿਬ ਦੇ ਰਸਤੇ ਲਈ ਤਿਆਰ ਹੋ ਜਾਵੇਗਾ, ਬਿਨਾਂ ਕਿਸੇ ਡਰ ਭੈ ਤੋਂ ਔਰ ਅਫਵਾਹਾਂ ਤੋਂ ਸੁਚੇਤ ਹੋ ਕੇ ਆਪ ਸਭ ਨੇ ਰਹਿਣਾ ਹੈ।
ਜੀ।
ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਆਪ ਜੀ ਦਾ ਸਦੈਵ ਉਡੀਕ ਕਰਦਾ ਹੈ ਔਰ ਜੋ ਵੀ ਪੋਸੀਬਲ ਹੋ ਸਕਦਾ ਹੈ ਉਹ ਪਹਿਲਾਂ ਵੀ ਕਰਦਾ ਹੈ ਤੇ ਅੱਗੇ ਵੀ ਸੰਗਤਾਂ ਦੀ ਸਹੂਲਤ ਦੇ ਲਈ ਕਰਦਾ ਰਹੇਗਾ, ਕਿਉਂਕਿ ਅਸੀਂ ਬਾਬੇ ਨਾਨਕ ਦੇ ਸਿੱਖ ਹਾਂ, ਤਾਂ ਸਾਡੀ ਡਿਊਟੀ ਵੀ ਬਣਦੀ ਹੈ ਕਿ ਜਿਹੜਾ ਗੁਰੂ ਘਰ ਆਇਆ ਹੈ, ਨਿਸ਼ਾਨ ਸਾਹਿਬ ਦੇਖ ਕੇ ਆਇਆ ਹੈ, ਉਹ ਭਾਵੇਂ ਕਿਉਂਕਿ ਸਾਡੇ ਕੋਲ ਬਹੁਤ ਸਾਰਾ ਯਾਤਰੀ ਜਿਹੜਾ ਹੈਗਾ ਉਹ ਬਦਰੀਨਾਥ ਦਾ ਵੀ ਪਹੁੰਚਦਾ ਹੈ। ਸੋ ਇੱਥੇ ਅਸੀਂ ਹਰ ਇੱਕ ਸੰਗਤ ਲਈ ਇਹ ਨਹੀਂ ਹੈਗਾ ਕਿ ਜਿਹੜੀ ਸਿੱਖ ਸਮੁਦਾਇ ਦੀ ਸੰਗਤ ਆਉਂਦੀ ਆ ਉਹਦੇ ਲਈ ਗੁਰਦੁਆਰਾ ਤਤਪਰ ਰਹਿੰਦਾ ਹੈ। ਅਸੀਂ ਤਾਂ ਕਿਉਂਕਿ ਪਹਾੜਾਂ ਦੇ ਵਿੱਚ ਕੋਈ ਨਾ ਕੋਈ ਦੈਵੀ ਆਪਦਾ ਕਿਸੇ ਨਾ ਕਿਸੇ ਸਾਲ ਆਉਂਦੀ ਰਹਿੰਦੀ ਹੈ। 2013 ਵਿੱਚ ਆਈ ਹੈ, ਉਸ ਤੋਂ ਬਾਅਦ 2019 ਵਿੱਚ ਆਈ ਹੈ, ਫਿਰ ਰੈਣੀ ਦੀ ਆਪਦਾ 2020 ਵਿੱਚ ਆਈ ਹੈ, ਉਸ ਤੋਂ ਬਾਅਦ 23 ਵਿੱਚ ਜੋਸ਼ੀ ਮਠ ਧਸਣ ਲੱਗ ਗਿਆ ਸੀ, ਇਹ ਆਪਦਾ ਆਈ ਹੈ। ਤੋਂ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਹਰ ਪੱਖ ਤੋਂ ਔਰ ਹਰ ਪਹਿਲੂ ਤੋਂ ਅੱਗੇ ਹੋ ਕੇ ਸੇਵਾ ਕਰਦਾ ਹੈ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਨਿਸ਼ਚਿੰਤ ਹੋ ਕੇ ਜਿਸ ਤਰ੍ਹਾਂ ਪਹਿਲਾਂ ਆਉਂਦੀਆਂ ਉਸੇ ਤਰ੍ਹਾਂ ਆਉਣ। ਸਾਡੇ ਵੱਲੋਂ ਪੂਰਨ ਕੋਸ਼ਿਸ਼ ਹੋਏਗੀ ਕਿ ਜੋ ਵੀ ਅਸੀਂ ਵਧੀਆ ਕਰ ਸਕਦੇ ਹੋਏ ਉਹ ਅਸੀਂ ਕਰਾਂਗੇ।
ਬਹੁਤ ਸ਼ੁਕਰੀਆ ਭਾਈ ਸਾਹਿਬ, ਤੇ ਕੋਸ਼ਿਸ਼ ਕਰਾਂਗੇ ਕਿ ਮਈ ਦੇ ਸ਼ੁਰੂਆਤੀ ਹਫ਼ਤੇ ਦੇ ਵਿੱਚ ਤੁਹਾਡੇ ਨਾਲ ਇੱਕ ਵਾਰੀ ਫਿਰ ਤੋਂ ਗੱਲਬਾਤ ਕਰਕੇ ਜਦੋਂ ਪੁਲ ਇਹ ਬਣ ਗਿਆ ਹੋਏਗਾ ਤੇ ਉਹਦੇ ਬਾਰੇ ਤੁਹਾਡੇ ਤੋਂ ਜਾਣਕਾਰੀ ਲਵਾਂਗੇ। ਤੁਸੀਂ ਬਹੁਤ ਸ਼ੁਕਰੀਆ, ਧੰਨਵਾਦ ਜੀ ਸਮਾਂ ਦਿੱਤਾ ਸਾਨੂੰ।
ਆਪ ਜੀ ਦਾ ਇੰਤਜ਼ਾਰ ਰਹੇਗਾ। ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਅਸੀਂ ਗੱਲਬਾਤ ਕੀਤੀ ਹੈ ਭਾਈ ਸੇਵਾ ਸਿੰਘ ਜੀ ਦੇ ਨਾਲ, ਤੇ ਗੱਲਬਾਤ ਤੁਹਾਨੂੰ ਕਿਹੋ ਜਿਹੀ ਲੱਗੀ, ਤੁਹਾਡੀ ਕੀ ਫੀਡਬੈਕ ਹੈ, ਆਪਣੀ ਫੀਡਬੈਕ ਸਾਡੇ ਤੱਕ ਜ਼ਰੂਰ ਭੇਜਿਓ। ਫਿਲਹਾਲ ਮੈਨੂੰ nandpreet singh ਨੂੰ ਦਿਓ ਇਜਾਜ਼ਤ। ਵੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।